ਇੱਕ ਇੰਜੀਨੀਅਰ Atul Subhash, ਉਹਦੀ ਖੁਦਕੁਸ਼ੀ ਦੇ ਨਾਲ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਗੱਲਾਂ ਤੇ ਇੱਕ ਬਹਿਸ ਉੱਭਰਵੇਂ ਰੂਪ ਦੇ ਵਿੱਚ ਸਾਹਮਣੇ ਆਈ। ਉਹਦੇ 'ਚ ਇਹ ਹੈ, ਵਿਆਹ ਦੇ ਵਿੱਚ ਇੱਕ ਮਰਦ ਦਾ ਵੀ ਸ਼ੋਸ਼ਣ ਹੁੰਦਾ।
ਇੱਕ ਬੰਦਾ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਓਵਰ ਸੈਂਸਿਟਿਵ ਹੈ ਨਾ, ਤੇ ਰੀਜ਼ਨ ਕੋਈ ਵੀ ਹੋ ਸਕਦਾ ਹੈ, ਤਲਾਕ ਅਪਲਾਈ ਕੀਤਾ ਜਾ ਸਕਦਾ ਹੈ, ਇੱਕ ਦੂਜੇ ਤੋਂ ਅਲੱਗ ਹੋਇਆ ਜਾ ਸਕਦਾ, ਬਹੁਤ ਸਾਰੇ ਕਾਰਨ ਵੀ ਹੋ ਸਕਦੇ ਆ, ਪਰ ਨੌਬਤ ਸੁਸਾਈਡ ਤੱਕ ਪਹੁੰਚੇ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ ਗੱਲ। ਔਰ ਯੈਸ, ਮੇਲ ਵੀ ਪੀੜਤ ਹੋ ਸਕਦਾ। ਔਰ ਅੱਜ ਕੱਲ੍ਹ ਜੇ ਤੁਸੀਂ ਦੇਖੋਗੇ, ਜੇ 67% ਮੇਲ ਸੁਸਾਈਡਸ ਵਧੇ ਨੇ ਤਾਂ ਉਹ ਬਹੁਤ ਵੱਡਾ ਇੱਕ ਬਹੁਤ ਵੱਡੀ ਫਿਗਰ ਹੈ ਜਿਹਦੇ ਤੇ ਧਿਆਨ ਦੇਣਾ ਬਣਦਾ।
ਸੁਸਾਇਟੀ 'ਚ ਕਿੱਥੇ ਕਿਉਂ ਅਸੀਂ ਇਸ ਪੱਧਰ ਤੇ ਪਹੁੰਚ ਰਹੇ ਹਾਂ ਵੀ ਹਜੇ ਵੀ ਅਸੀਂ ਜੇ ਕੋਈ ਝਗੜਾ ਹੁੰਦਾ ਹਨਾ, ਉਹਨੂੰ ਚ ਮੰਨ ਲੈਂਦੇ ਆ ਜ਼ਿਆਦਾਤਰ ਕੇਸਾਂ ਦੇ ਵਿੱਚ ਵੀ ਬੰਦੇ ਦਾ ਕਸੂਰ ਵੱਧ ਹੋਊਗਾ।
ਜੀ। ਪਿੱਛੇ ਜੇ ਸੁਪਰੀਮ ਕੋਰਟ ਨੇ ਇੱਥੋਂ ਤੱਕ ਵੀ ਕਿਹਾ ਕਿ ਵਿਦਆਊਟ ਇਨਵੈਸਟੀਗੇਸ਼ਨ 498 ਏ ਦਾ ਪਰਚਾ ਦਰਜ ਨਹੀਂ ਕਰਨਾ ਹੈਗਾ, ਕਿ ਉਦੋਂ ਤੱਕ ਕਿਸੇ ਨੂੰ ਕਸੂਰਵਾਰ ਨਹੀਂ ਮੰਨਣਾ ਜਦੋਂ ਤੱਕ ਕਿ ਉਹ ਪ੍ਰੂਵ ਨਹੀਂ ਹੋ ਜਾਂਦਾ ਕਿ ਉਹ ਕਸੂਰਵਾਰ ਹੈਗਾ ਨਾ। ਲੇਕਿਨ ਸੁਸਾਇਟੀ ਦਾ ਇਮੇਜ ਹੈ ਨਾ, ਉਹ ਥੋੜਾ ਮੈਨੂੰ ਲੱਗਦਾ ਕਿ ਡਿਫਰੈਂਟ ਹੈ। ਸਾਨੂੰ ਐਂ ਲੱਗਦਾ ਵੀ ਇਹਨੇ ਜ਼ਰੂਰ ਕੁੱਟੀ ਹੋਣੀ, ਇਹਨੇ ਜ਼ਰੂਰ ਐਂ ਕੀਤਾ ਹੋਣਾ। ਹੋ ਸਕਦਾ ਅੰਦਰ ਉਹ ਬਹੁਤ ਕੁਝ ਆਪ ਬਰਦਾਸ਼ਤ ਕਰ ਰਿਹਾ ਹੋਵੇ। ਕਿ ਫੈਮਿਨਿਜ਼ਮ ਦਾ ਮਕਸਦ ਸੀ ਇਕੁਐਲਿਟੀ, ਉਹਦਾ ਹਰਗਿਜ਼ ਇਹ ਮਕਸਦ ਨਹੀਂ ਸੀ ਕਿ ਮੈਨ ਵਰਸਸ ਵੂਮਨ ਦੀ ਲੜਾਈ ਖੜੀ ਹੋਵੇ ਔਰ ਉਹਦੇ ਵਿੱਚ ਇੱਕ ਆਦਮੀ, ਇੱਕ ਦੂਜੀ ਧਿਰ ਜਿਹੜੀ ਕਿ ਜਿਹਨੂੰ ਕਿ ਅਸੀਂ ਤੁਸੀਂ ਹਮੇਸ਼ਾ ਤੋਂ ਸਟਰੋਂਗ ਮੰਨਦੇ ਚੱਲ ਕੇ ਆਏ ਹੋ, ਔਰ ਅੱਜ ਉਹਨੂੰ ਇੱਕ ਪੀੜਤ ਧਿਰ ਬਣਾ ਕੇ ਧਰ ਦੋ।
ਕਿਸੇ ਧਿਰ ਨੂੰ, ਉਹ ਮੁੰਡੇ ਨੂੰ ਵੀ ਹੋ ਸਕਦਾ, ਕੁੜੀ ਨੂੰ ਵੀ, ਉਹਨੂੰ ਕੋਈ ਮਨੋਰੋਗ ਆ। ਸਾਡੇ ਇੱਥੇ ਮਨੋਰੋਗ ਹੋਣਾ ਤੇ ਪਾਗਲ ਹੋਣਾ ਸੇਮ ਮੰਨ ਲਿਆ ਜਾਂਦਾ ਹਨਾ।
ਸੇਮ ਮੰਨਦੇ ਹਾਂ ਅਸੀਂ, ਬਿਲਕੁਲ।
ਜਿਹਦਾ ਵੀ ਜਵਾਕ ਆ, ਚਾਹੇ ਮੁੰਡੇ ਵਾਲੇ ਪਾਸੇ ਹੋ ਜਾਂ ਕੁੜੀ ਵਾਲੇ ਪਾਸੇ, ਆਸੇ ਪਾਸੇ ਵਾਲਿਆਂ ਨੂੰ ਘੱਟੋ ਘੱਟ ਕਹਿਣਾ ਤਾਂ ਚਾਹੀਦਾ ਵੀ ਭਾਈ ਇੱਕ ਬੇਸਿਕ ਜੀ ਕਾਉਂਸਲਿੰਗ ਲੈ ਲਓ ਇਹਦੀ।
ਸਾਨੂੰ ਐਂ ਲੱਗਦਾ ਵੀ ਇਹ ਤਾਂ ਪਾਗਲਾਂ ਵਾਲੇ ਡਾਕਟਰ ਕੋਲ ਜਾਂਦੇ ਆ, ਹੈ ਨਾ। ਮਤਲਬ ਮੈਰਿਜ ਕਾਉਂਸਲਿੰਗਸ ਦੀ ਕਿੰਨੀ ਲੋੜ ਹੈ, ਈਵਨ ਪਰਸਨਲ ਕਾਉਂਸਲਿੰਗਸ ਦੀ ਵੀ ਬਹੁਤ ਲੋੜ ਹੈ। ਸਾਡਾ ਜਿਹੜੀ ਫਰਸਟ੍ਰੇਸ਼ਨ ਹੈ ਨਾ ਸਾਡੀ, ਹੁਣ ਤੁਸੀਂ ਸੋਸ਼ਲ ਮੀਡੀਆ ਤੇ ਦੇਖੋ ਜਾਂ ਈਵਨ ਆਪਣੇ ਆਲੇ ਦੁਆਲੇ ਵੀ ਦੇਖੋ, ਉਹ ਬੰਦਾ ਫਰਸਟ੍ਰੇਸ਼ਨ ਦਾ ਭਰਿਆ, ਉਹ ਆਪਣੀ ਚਿੜ ਜੀ ਨਾ ਦੂਜੀਆਂ ਗੱਲਾਂ ਤੇ ਕੱਢੀ ਜਾਂਦਾ, ਬਿਨਾਂ ਮਤਲਬ ਦੀਆਂ ਗੱਲਾਂ ਤੇ ਕੱਢੀ ਜਾਂਦਾ। ਬੇਸਿਕਲੀ ਤਾਂ ਲੋੜ ਤਾਂ ਇਹ ਆ ਵੀ ਉਹ ਬੰਦੇ ਨੂੰ ਸੁਣਿਆ ਜਾਵੇ, ਹਨਾ, ਉਹਦੇ ਅੰਦਰ ਕੀ ਤਕਲੀਫ ਹੈ, ਉਹ ਕਿਸ ਹੱਦ ਤੱਕ ਅੰਦਰ ਤੱਕ ਭਰਿਆ ਹੋਇਆ, ਉਹਨੂੰ ਸੁਣ ਲਿਆ ਜਾਵੇ। ਹੋ ਸਕਦਾ ਓਨੇ 'ਚ ਹੀ ਸਾਰੀ ਮਸਲੇ ਦਾ ਹੱਲ ਨਿਕਲ ਜਾਵੇ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Navreet Sivia. ਇੱਕ ਇੰਜੀਨੀਅਰ Atul Subhash, ਉਹਦੀ ਖੁਦਕੁਸ਼ੀ ਦੇ ਨਾਲ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਗੱਲਾਂ ਤੇ ਇੱਕ ਬਹਿਸ ਜਿਹੜੀ ਹਮੇਸ਼ਾ ਵੈਸੇ ਤਾਂ ਚੱਲਦੀ ਰਹਿੰਦੀ ਹੈ, ਪਰ ਉਹ ਬਹੁਤ ਉੱਭਰਵੇਂ ਰੂਪ ਦੇ ਵਿੱਚ ਸਾਹਮਣੇ ਆਈ। ਉਹਦੇ 'ਚ ਇਹ ਹੈ, ਕਿ ਕੀ ਵਿਆਹ ਦੇ ਵਿੱਚ ਇੱਕ ਮਰਦ ਦਾ ਵੀ ਸ਼ੋਸ਼ਣ ਹੁੰਦਾ, ਉਹਦੇ ਤੇ ਵੀ ਦਬਾਅ ਇੰਨਾ ਬਣ ਸਕਦਾ ਕਿ ਉਹ ਵੀ ਖੁਦਕੁਸ਼ੀ ਕਰ ਲੇ? ਔਰਤਾਂ ਬਿਲਕੁਲ ਜ਼ਿਆਦਾ ਪੀੜਤ ਹੁੰਦੀਆਂ ਤੇ ਜੇ ਅਸੀਂ ਦੇਖੀਏ ਇਤਿਹਾਸ ਦੇ ਵਿੱਚ ਲਗਾਤਾਰ ਉਸ ਵਰਗ ਦੇ ਵਿੱਚ ਰਹੀਆਂ ਜਿਨ੍ਹਾਂ ਦਾ ਸ਼ੋਸ਼ਣ ਹੋਇਆ, ਪਰ ਕੀ ਸੁਸਾਇਟੀ ਜਿਹਨੇ ਬਰਾਬਰਤਾ 'ਚ ਜਾਣਾ ਸੀ ਉਹਨੇ ਕੋਈ ਹੋਰ ਰੂਪ ਲੈ ਲਿਆ, ਜਾਂ ਸਾਨੂੰ ਕੁਝ ਵੱਖਰਾ ਸੋਚਣ ਦੀ ਇਸ ਵਿਸ਼ੇ ਤੇ ਹੋਰ ਵੀ ਲੋੜ ਆ? ਕੀ ਲੋੜ ਆ, ਇਹ ਸਮਝਣ ਦੇ ਲਈ ਅਸੀਂ ਪਹੁੰਚੇ ਹਰਮੀਤ ਕੌਰ ਬਰਾੜ ਜੀ ਦੇ ਕੋਲ। ਉਹਨਾਂ ਕੋਲ ਪਹੁੰਚੇ ਹਾਂ ਤੇ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਬਹੁਤ ਵਧੀਆ, ਤੁਸੀਂ ਦੱਸੋ?
ਇਹ ਜਿਹੜੀ ਡੈਥ ਹੋਈ ਹੈ ਇੰਜੀਨੀਅਰ ਦੀ, ਹਨਾ, ਮੌਤ ਹੁੰਦੀ ਆ, ਨੋ ਡਾਊਟ ਇਹ ਤੋਂ ਬਾਅਦ ਇੰਟਰਨੈਟ ਤੇ ਤੁਸੀਂ ਵੀ ਪੜ੍ਹਿਆ, ਮੈਂ ਵੀ ਪੜ੍ਹਿਆ, ਬਹੁਤ ਗੱਲਾਂ ਹੋ ਰਹੀਆਂ, ਹਨਾ। ਪਹਿਲੀ ਗੱਲ ਤਾਂ ਤੁਹਾਡੇ ਕੋਲੇ ਕੇਸ, ਤੁਸੀਂ ਵਕੀਲ ਹੋ, ਇਹੋ ਜਿਹੇ ਆਉਂਦੇ ਹੀ ਹੋਣੇ ਆ।
ਬਿਲਕੁਲ ਬਿਲਕੁਲ।
ਇਹ ਕੀ ਜੋ ਵਿਆਹ, ਇਹਦੇ ਵਿੱਚ ਕੋਈ ਵੀ ਧਿਰ ਪੀੜਤ ਹੋ ਸਕਦੀ ਆ? ਕਿਉਂਕਿ ਅਸੀਂ ਟ੍ਰੈਡੀਸ਼ਨਲੀ ਤਾਂ ਇਹੀ ਸੋਚਣ ਦੇ ਆਦੀ ਆ ਵੀ ਬੰਦਾ ਕਿਵੇਂ ਪੀੜਤ ਹੋ ਗਿਆ।
ਨਹੀਂ, ਇਹ ਗੱਲ ਨਹੀਂ ਹੈਗੀ ਨਵਰੀਤ। ਮਤਲਬ ਆਪਾਂ ਬਿਲਕੁਲ ਕਿਉਂਕਿ 6000 ਸਾਲ ਤੋਂ ਔਰਤ ਨੇ ਬਹੁਤ ਸਾਰਾ ਸ਼ੋਸ਼ਣ ਬਰਦਾਸ਼ਤ ਕੀਤਾ ਤੇ ਆਪਣੀ ਮਾਈਂਡਸੈਟ ਵੀ ਉੱਥੇ ਹੀ ਬਣਿਆ ਹੋਇਆ। ਆਪਾਂ ਨੂੰ ਸਭ ਨੂੰ ਐਂ ਹੀ ਲੱਗਦਾ ਕਿ ਔਰਤ ਜਿਹੜੀ ਹੈ ਉਹ ਬਰਦਾਸ਼ਤ ਕਰ ਰਹੀ ਹੈ, ਮਜਬੂਰ ਹੈ ਬਰਦਾਸ਼ਤ ਕਰਨ ਲਈ। ਪਰ ਇਹ ਗੱਲ ਹੁਣ ਇਹਦੇ ਥੋੜ੍ਹਾ ਜਿਹਾ ਆਪਾਂ ਨੂੰ ਉਲਟਾ ਹੋ ਕੇ ਵੀ ਦੇਖਣਾ ਪਊਗਾ। ਹਰ ਹਰ ਚੀਜ਼ ਦੇ, ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਦੂਜਾ ਪਹਿਲੂ ਵੀ ਦੇਖਣ ਦੀ ਲੋੜ ਹੈ। ਜਿਉਂ ਜਿਉਂ ਐਜੂਕੇਸ਼ਨ ਦਾ ਲੈਵਲ ਵੱਧ ਰਿਹਾ ਹੈ, ਹਰ ਕੋਈ ਅਵੇਅਰ ਹੈ ਕਿ ਮੇਰੇ ਕੀ ਰਾਈਟਸ ਹੈ, ਹਨਾ। ਪਰ ਉਹ ਰਾਈਟਸ ਸਾਨੂੰ ਪਤਾ ਲੱਗ ਰਹੇ ਨੇ, ਸਾਡੀਆਂ ਡਿਊਟੀਆਂ ਕਿੱਥੇ ਨੇ, ਸਾਨੂੰ ਉਹਦੇ ਬਾਰੇ ਅਸੀਂ ਗੱਲ ਕਰਨਾ ਭੁੱਲ ਰਹੇ ਹਾਂ ਸ਼ਾਇਦ, ਹਨਾ। ਤਾਂ ਉਹ ਜਿਹੜਾ ਜਦੋਂ ਇਹ ਜੱਦੋ ਜਹਿਦ ਇੰਨੀ ਕੁ ਪਰਿਵਾਰਾਂ 'ਚ ਵੱਧ ਜਾਂਦੀ ਹੈ ਨਾ ਜਦੋਂ, ਤੇ ਇੱਕ ਬੰਦਾ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਓਵਰ ਸੈਂਸਿਟਿਵ ਹੈ ਨਾ, ਤੇ ਰੀਜ਼ਨ ਕੋਈ ਵੀ ਹੋ ਸਕਦਾ ਹੈ, ਤਲਾਕ ਅਪਲਾਈ ਕੀਤਾ ਜਾ ਸਕਦਾ ਹੈ, ਇੱਕ ਦੂਜੇ ਤੋਂ ਅਲੱਗ ਹੋਇਆ ਜਾ ਸਕਦਾ, ਬਹੁਤ ਸਾਰੇ ਕਾਰਨ ਵੀ ਹੋ ਸਕਦੇ ਆ, ਪਰ ਨੌਬਤ ਸੁਸਾਈਡ ਤੱਕ ਪਹੁੰਚੇ, ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ ਗੱਲ। ਔਰ ਯੈਸ, ਮੇਲ ਵੀ ਪੀੜਤ ਹੋ ਸਕਦਾ। ਔਰ ਅੱਜ ਕੱਲ੍ਹ ਜੇ ਤੁਸੀਂ ਦੇਖੋਗੇ, ਜੇ 67% ਮੇਲ ਸੁਸਾਈਡਸ ਵਧੇ ਨੇ, ਤਾਂ ਉਹ ਬਹੁਤ ਵੱਡਾ ਇੱਕ ਬਹੁਤ ਵੱਡੀ ਫਿਗਰ ਹੈ ਜਿਹਦੇ ਤੇ ਧਿਆਨ ਦੇਣਾ ਬਣਦਾ, ਜਿਹਦੇ ਤੇ ਕੁਐਸਚਨ ਬਣਦੇ ਆ, ਜਿਹਦੇ ਤੇ ਮਤਲਬ ਇਨਫੈਕਟ ਮੈਨੂੰ ਤਾਂ ਲੱਗਦਾ ਕਿ ਇੱਕ ਮੂਵਮੈਂਟ ਵੀ ਚੱਲਣੀ ਚਾਹੀਦੀ ਹੈ ਇਹਦੇ ਤੇ। ਸੁਪਰੀਮ ਕੋਰਟ 'ਚ ਮੇਰੇ ਕੁਝ ਕੁ ਫਰੈਂਡਸ ਨੇ, ਐਡਵੋਕੇਟਸ ਨੇ, ਉਹ ਬੜੀ ਦੇਰ ਤੋਂ ਇਹਦੇ ਤੇ ਕੰਮ ਕਰ ਰਹੇ ਨੇ, ਹਨਾ। ਲੇਕਿਨ ਰੂਟੀਨ ਦੇ ਵਿੱਚ ਅਸੀਂ ਉਸ ਚੀਜ਼ ਨੂੰ ਉਵੇਂ ਇੰਟਰੋਡਿਊਸ ਕਰ ਨਹੀਂ ਸਕੇ ਕਿ ਇੱਕ ਧਿਰ ਕਿਸ ਹੱਦ ਤੱਕ ਪੀੜਤ ਹੋ ਸਕਦੀ ਹੈ ਕਿ 2022 ਦੇ ਵਿੱਚ 67% ਆਦਮੀਆਂ ਨੇ ਸਿਰਫ ਘਰੇਲੂ ਝਗੜਿਆਂ ਦੇ ਚੱਲਦਿਆਂ ਸੁਸਾਈਡ ਕੀਤਾ।
ਇਹ ਜੇ ਅੰਕੜਾ ਜਿਹੜਾ ਇਹ ਦੇਖੋ, ਇਹ ਹੈ ਤਾਂ ਇਹ ਬਹੁਤ ਡਰਾਉਣਾ ਪਰ ਇੱਥੇ ਇੱਕ ਗੱਲ ਹੋਰ ਵੀ, ਤੁਸੀਂ ਮੂਵਮੈਂਟ ਜਿਹੜੀ ਕਹੀ ਹੈ ਵੀ ਮੂਵਮੈਂਟ ਖੜੀ ਕਰੀਏ, ਅਕਸਰ ਹੀ ਸਾਡੀ ਮੂਵਮੈਂਟਸ ਕਿਸੇ ਦੇ ਹੱਕ ਲਈ ਖੜੀ ਹੁੰਦੀ ਆ ਤੇ ਉਹ ਦੂਜੀ ਧਿਰ ਦੇ ਵਿਰੋਧ ਤੇ ਜਾ ਕੇ ਮੁੱਕ ਜਾਂਦੀ ਆ।
ਜੀ,
ਜੇ ਅਸੀਂ ਬੰਦਿਆਂ ਲਈ ਵੀ ਅੱਜ ਖੜੀ ਕਰਨ ਦੀ ਕੋਈ ਸੋਚੀਏ, ਉਹ ਮੈਨੂੰ ਲੱਗਦਾ ਐਂਡ ਤੇ ਔਰਤਾਂ ਦੇ ਵਿਰੋਧ ਦਾ ਰੂਪ ਵੱਧ ਲੈ ਲੂ ਵੀ ਔਰਤਾਂ ਦਾ ਵਿਰੋਧ ਕਰਨਾ ਤੇ ਇਹ ਇਸ ਪਾਸਿਓਂ ਕਿਤੇ ਪਿੱਛੇ ਨਾ ਹਟ ਜੇ, ਤਾਂ ਮਤਲਬ ਇਹਦੀ ਉਹਨੂੰ ਚਲਾਉਣ ਦੇ ਲਈ ਵੀ ਉਨੀ ਮੈਨੂੰ ਲੱਗਦਾ ਵੱਧ ਸੈਂਸਿਟਿਵ ਲੋਕਾਂ ਦੀ ਲੋੜ ਹੁੰਦੀ ਆ।
ਬਿਲਕੁਲ ਬਿਲਕੁਲ, ਸੈਂਸਿਟਿਵ ਲੋਕਾਂ ਦੀ ਲੋੜ ਹੈ।
ਪਰ ਸੁਸਾਇਟੀ 'ਚ ਕਿੱਥੇ ਕਿਉਂ ਅਸੀਂ ਇਸ ਪੱਧਰ ਤੇ ਪਹੁੰਚ ਰਹੇ ਹਾਂ ਵੀ ਹਜੇ ਵੀ ਅਸੀਂ ਜੇ ਕੋਈ ਝਗੜਾ ਹੁੰਦਾ ਹਨਾ, ਉਹਨੂੰ ਚ ਮੰਨ ਲੈਂਦੇ ਆ ਜ਼ਿਆਦਾਤਰ ਕੇਸਾਂ ਦੇ ਵਿੱਚ ਵੀ ਬੰਦੇ ਦਾ ਕਸੂਰ ਵੱਧ ਹੋਊਗਾ।
ਜੀ।
ਜੇ ਸੁਸਾਇਟੀ 'ਚ ਬਰਾਬਰਤਾ ਹੌਲੀ ਹੌਲੀ ਦਿਨ ਬ ਦਿਨ ਜਿੰਨੀ ਵੀ ਆ ਰਹੀ ਆ, ਤਾਂ ਜ਼ਿਆਦਾ ਖੋਲ੍ਹ ਕੇ ਸੋਚਣ ਦੀ ਲੋੜ ਹੁੰਦੀ ਆ। ਤੇ ਅਗਲਾ ਪੱਖ ਮੇਰਾ ਇਹ ਵੀ ਆ ਵੀ ਅਦਾਲਤਾਂ ਜਿਵੇਂ ਪਹਿਲਾਂ ਵਾਲੇ ਕੇਸਾਂ 'ਚ ਤਾਂ ਅਸੀਂ ਦੇਖਿਆ ਸੀਗਾ, ਜਦੋਂ ਉੱਥੇ ਕੇਸ ਜਾਂਦਾ ਉਹ ਮੰਨ ਲੈਂਦੇ ਸੀ ਵੀ ਜੇ ਬੰਦੇ ਤੇ ਇਲਜ਼ਾਮ ਲੱਗਿਆ, ਮਤਲਬ ਬੇਸਿਕ 'ਚ ਵੀ ਹਾਂ ਹੁਣ ਬੰਦੇ ਨੇ ਹੀ ਸਾਬਤ ਕਰਨਾ। ਕੀ ਅਦਾਲਤਾਂ ਦਾ ਰੁਖ ਬਦਲਿਆ ਸਮੇਂ ਦੇ ਨਾਲ ਇਹਨਾਂ ਕੇਸਾਂ ਦੇ ਪ੍ਰਤੀ?
ਜੀ ਬਦਲਿਆ। ਨਵਰੀਤ, ਇੱਕ ਨਾ ਤੁਸੀਂ ਮੈਨੂੰ ਬਹੁਤ ਦੇਰ ਪਹਿਲਾਂ ਆਪਣੀ ਕਿਸੇ ਗੱਲ ਤੇ ਗੱਲ ਚੱਲਦੀ ਸੀ, ਤੁਸੀਂ ਮੈਨੂੰ ਇੱਕ ਵਾਰੀ ਇੱਕ ਗੱਲ ਕਹੀ ਸੀਗੀ ਕਿ ਭੈਣੇ ਨਹੀਂ, ਮੈਂ ਤੁਹਾਨੂੰ ਕਹਿੰਦੀ ਸੀ ਕਿ ਔਰਤਾਂ ਵਰਸਸ ਆਪਾਂ ਮੈਨ ਵਰਸਸ ਵੂਮਨ ਦੀ ਗੱਲ ਕੋਈ ਹੋ ਰਹੀ ਸੀ, ਤੁਸੀਂ ਕਿਹਾ ਸੀ ਔਰਤਾਂ ਨੇ ਬਹੁਤ ਦੇਰ ਤੋਂ ਬਰਦਾਸ਼ਤ ਕੀਤਾ ਤੇ ਇਹ ਇੱਕਦਮ ਇਕੁਐਲਿਟੀ ਨਹੀਂ ਆਉਂਦੀ, ਇਹ ਐਂ ਹੋਊਗਾ ਕਿ ਇੱਕ ਵਾਰੀ ਹਾਈਪ ਬਹੁਤ ਉੱਪਰ ਜਾਊਗੀ ਫਿਰ ਕਿਤੇ ਜਾ ਕੇ ਨੀਚੇ ਆਊਗੀ। ਔਰ ਇਹ ਐਗਜ਼ਾਮਪਲ ਨਾ ਮੈਂ ਬਹੁਤ ਜਗ੍ਹਾ ਦਿੰਦੀ ਹੁੰਦੀ ਹਾਂ, ਅਕਸਰ ਆਪਦੀਆਂ ਸਪੀਚਸ 'ਚ ਵੀ ਦਿੰਦੀ ਹੁੰਦੀ ਹਾਂ। ਤੇ ਹੁਣ ਜੇ ਅਸੀਂ ਕਹਿੰਦੇ ਹਾਂ ਨਾ ਅਦਾਲਤ ਦਾ ਰੁਖ ਦੇਖਦੇ ਹਾਂ, ਤਾਂ ਅਦਾਲਤਾਂ ਨੇ ਈਵਨ ਪਿੱਛੇ ਜੇ ਸੁਪਰੀਮ ਕੋਰਟ ਨੇ ਇੱਥੋਂ ਤੱਕ ਵੀ ਕਿਹਾ ਕਿ ਵਿਦਆਊਟ ਇਨਵੈਸਟੀਗੇਸ਼ਨ 498 ਏ ਦਾ ਪਰਚਾ ਦਰਜ ਨਹੀਂ ਕਰਨਾ ਹੈਗਾ।
ਓਕੇ।
ਹਾਂਜੀ, ਉਦੋਂ ਤੱਕ ਅਦਾਲਤਾਂ ਇੱਕ ਇਹ ਚੀਜ਼ ਤਾਂ ਅਦਾਲਤ ਦੇ ਵਿੱਚ ਖੈਰ ਸਾਡੇ ਕਾਨੂੰਨ ਦਾ ਬੇਸ ਹੀ ਹੈ ਕਿ ਉਦੋਂ ਤੱਕ ਕਿਸੇ ਨੂੰ ਕਸੂਰਵਾਰ ਨਹੀਂ ਮੰਨਣਾ ਜਦੋਂ ਤੱਕ ਕਿ ਉਹ ਪ੍ਰੂਵ ਨਹੀਂ ਹੋ ਜਾਂਦਾ ਕਿ ਉਹ ਕਸੂਰਵਾਰ ਹੈਗਾ ਨਾ। ਲੇਕਿਨ ਸੁਸਾਇਟੀ ਦਾ ਇਮੇਜ ਹੈ ਨਾ, ਉਹ ਥੋੜ੍ਹਾ ਮੈਨੂੰ ਲੱਗਦਾ ਕਿ ਡਿਫਰੈਂਟ ਹੈ, ਉਹਦੇ ਵਿੱਚ ਅਦਾਲਤ ਤੋਂ ਡਿਫਰੈਂਟ ਪੈਰਾਮੀਟਰਸ ਰੱਖੇ ਹੋਏ ਨੇ। ਸਾਨੂੰ ਇਹ ਲੱਗਦਾ ਜੇ ਕਿਸੇ 'ਤੇ ਕੋਈ ਚੋਰੀ ਦਾ ਇਲਜ਼ਾਮ ਲੱਗ ਗਿਆ, ਉਹਨੇ ਚੋਰੀ ਕੀਤੀ ਹੈ ਜਾਂ ਨਹੀਂ, ਅਸੀਂ ਉਹਨੂੰ ਚੋਰ ਮੰਨ ਕੇ ਚੱਲ ਪੈਂਦੇ ਹਾਂ ਨਾ। ਸੇਮ ਵਿਦ ਮੈਨ, ਸਾਨੂੰ ਐਂ ਲੱਗਦਾ ਵੀ ਇਹਨੇ ਜ਼ਰੂਰ ਕੁੱਟੀ ਹੋਣੀ, ਇਹਨੇ ਜ਼ਰੂਰ ਐਂ ਕੀਤਾ ਹੋਣਾ, ਹੋ ਸਕਦਾ ਅੰਦਰ ਉਹ ਬਹੁਤ ਕੁਛ ਆਪ ਬਰਦਾਸ਼ਤ ਕਰ ਰਿਹਾ ਹੋਵੇ ਹਨਾ। ਔਰ ਮੈਂ ਹਮੇਸ਼ਾ ਫੈਮਿਨਿਜ਼ਮ ਦੇ ਹੱਕ ਦੇ ਵਿੱਚ ਗੱਲ ਕੀਤੀ ਹੈ ਹਨਾ, ਔਰ ਮਤਲਬ ਇਹਨੂੰ ਇੱਕ ਗਾਲ ਦੇ ਰੂਪ ਦੇ ਵਿੱਚ ਮੈਨੂੰ ਸਵੀਕਾਰਨਾ ਵੀ ਪਿਆ ਕਿ ਇਹ ਫੈਮਿਨਿਸਟ ਹੈ, ਔਰ ਮੈਨੂੰ ਉਹਦੇ 'ਚ ਖੈਰ ਕੋਈ ਸ਼ਰਮ ਵੀ ਹੈ ਨਹੀਂ ਗੀ। ਯੈਸ, ਫੈਮਿਨਿਸਟ ਹੋਣਾ, ਇੱਕ ਆਦਮੀ ਵੀ ਫੈਮਿਨਿਸਟ ਹੋ ਸਕਦਾ। ਫੈਮਿਨਿਸਟ ਕੋਈ ਮਾੜੀ ਡੈਫੀਨੇਸ਼ਨ ਨਹੀਂ ਹੈਗੀ ਜੇ ਉਹਨੂੰ ਸਮਝ ਕੇ ਚੱਲਿਆ ਜਾਵੇ ਹਨਾ।
ਹਾਂ।
ਹੁਣ ਜਦੋਂ ਉਹ ਫੈਮਿਨਿਜ਼ਮ ਦੇ ਚੱਲਦਿਆਂ ਹੀ ਮੈਂ ਇਹ ਡੈਫੀਨੇਸ਼ਨ ਨਾਲ ਦੀ ਨਾਲ ਇੰਟਰੋਡਿਊਸ ਕਰਨਾ ਜ਼ਰੂਰ ਚਾਹੂੰਗੀ ਕਿ ਫੈਮਿਨਿਜ਼ਮ ਦਾ ਮਕਸਦ ਸੀ ਇਕੁਐਲਿਟੀ, ਉਹਦਾ ਹਰਗਿਜ਼ ਇਹ ਮਕਸਦ ਨਹੀਂ ਸੀ ਕਿ ਮੈਨ ਵਰਸਸ ਵੂਮਨ ਦੀ ਲੜਾਈ ਖੜੀ ਹੋਵੇ ਔਰ ਉਹਦੇ ਵਿੱਚ ਇੱਕ ਆਦਮੀ, ਇੱਕ ਦੂਜੀ ਧਿਰ ਜਿਹੜੀ ਕਿ ਜਿਹਨੂੰ ਕਿ ਤੁਸੀਂ ਹਮੇਸ਼ਾ ਤੋਂ ਸਟਰੋਂਗ ਮੰਨਦੇ ਚੱਲ ਕੇ ਆਏ ਹੋ, ਔਰ ਅੱਜ ਉਹਨੂੰ ਇੱਕ ਪੀੜਤ ਧਿਰ ਬਣਾ ਕੇ ਧਰ ਦੋ।
ਹੂੰ। ਹੂੰ।
ਉਹਦਾ ਮਕਸਦ ਇਹ ਵੀ ਨਹੀਂ ਸੀ। ਜੇ ਅਸੀਂ ਫੈਮਿਨਿਜ਼ਮ ਦੀ ਗੱਲ ਕਰਦੇ ਹਾਂ, ਉਹਦਾ ਮਕਸਦ ਇਹ ਵੀ ਨਹੀਂ ਸੀ ਕਿ ਆਦਮੀ ਇੱਕਦਮ ਪੀੜਤ ਧਿਰ ਬਣ ਕੇ ਖੜੇ ਹੋ ਜਾਣ। ਔਰ ਇਹਦੇ 'ਚ ਇਹ ਨਹੀਂ ਹੈ ਕਿ ਜਿਹੜਾ ਇੱਕ ਇੱਕ ਬੰਦਾ ਸਫਰ ਨਹੀਂ ਕਰ ਰਿਹਾ ਹੁੰਦਾ, ਜਦੋਂ ਪਰਿਵਾਰ ਦੇ ਵਿੱਚ ਕੁਝ ਵੀ ਸਫਰ ਕਰ ਰਿਹਾ ਤਾਂ ਓਵਰਆਲ ਫੈਮਿਲੀ ਸਫਰ ਕਰਦੀ ਹੈ। ਉਹ ਫੈਮਿਲੀ ਇੱਕ ਬੇਸ ਹੈ ਸੁਸਾਇਟੀ ਦਾ, ਜਦੋਂ ਬੇਸ ਸਫਰ ਕਰ ਰਿਹਾ ਤਾਂ ਓਵਰਆਲ ਸੁਸਾਇਟੀ ਵੀ ਸਫਰ ਕਰਦੀ ਹੈ।
ਹੂੰ।
ਤਾਂ ਤੁਸੀਂ ਇੱਕ ਬਿਮਾਰ ਸੁਸਾਇਟੀ ਦੇ ਵਿੱਚ ਰਹਿਣ ਲਈ ਮਜਬੂਰ ਹੋ ਜਾਂਦੇ ਹੋ। ਉਹ ਜਿਹੜੀ ਬਿਮਾਰ ਸੁਸਾਇਟੀ ਦੇ ਵਿੱਚ ਇਹ ਉਮੀਦ ਨਾ ਰੱਖੋ ਕਿ ਅੱਗੋਂ ਤੁਸੀਂ ਆਪਣੇ ਬੱਚਿਆਂ ਲਈ ਇੱਕ ਸੁਰੱਖਿਅਤ ਜਾਂ ਇੱਕ ਚੰਗਾ ਭਵਿੱਖ ਪੈਦਾ ਕਰ ਰਹੇ ਹੋ।
ਕਿਸੇ ਵੀ ਚੀਜ਼ ਦਾ ਪੀੜਤ ਹੋਣਾ, ਉਹ ਮਤਲਬ ਇੰਡੀਵਿਜੂਅਲ ਦਾ ਪੀੜਤ ਹੋਣਾ, ਉਹ ਕਿਸੇ ਆਦਮੀ ਜਾਂ ਔਰਤ ਦਾ ਪੀੜਤ ਹੋਣਾ ਨਹੀਂ ਹੈ।
ਬਿਲਕੁਲ।
ਔਰ ਉਹ ਇੰਡੀਵਿਜੂਅਲ ਨੂੰ, ਔਰ ਮੈਂ ਇੱਕ ਇੱਕ ਚੀਜ਼ ਇਹਦੇ 'ਚ ਹੋਰ ਵੀ ਐਡ ਕਰਦੀ ਹਾਂ ਨਵਰੀਤ, ਕਿ ਜਿਹੜੇ ਬਹੁਤ ਸਾਰੇ ਸਾਡੇ ਕਾਨੂੰਨ ਨੇ ਨਾ, ਉਹਨਾਂ 'ਚ ਹਜੇ ਵੀ ਰੈਫਰਮੇਸ਼ਨ ਦੀ ਲੋੜ ਹੈ। ਬੀਇੰਗ ਐਨ ਐਡਵੋਕੇਟ ਵੀ ਮੈਂ ਇਹ ਗੱਲ ਕਹਿੰਦੀ ਹਾਂ, ਹਜੇ ਵੀ ਰੈਫਰਮੇਸ਼ਨ ਦੀ ਬਹੁਤ ਲੋੜ ਹੈ, ਰਿਫਾਰਮ ਹੋਣੇ ਚਾਹੀਦੇ ਆ। ਇਹ ਨਹੀਂ ਹੁੰਦਾ ਕਿ ਇੱਕ ਕੁਛ ਕੁਛ ਕਾਨੂੰਨ ਬਣੇ ਵੀ ਹੋਏ ਨੇ, ਵਨ ਸਾਈਡਡ ਨੇ, ਹਨਾ, ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਹੁਣ ਇੰਡੀਵਿਜੂਅਲ ਦੇ ਤੌਰ ਤੇ ਇੰਟਰੋਡਿਊਸ ਕੀਤਾ ਜਾਣਾ ਚਾਹੀਦਾ, ਲਾਈਕ ਡੋਮੈਸਟਿਕ ਵਾਇਲੈਂਸ ਹੈ ਜਾਂ ਹੋਰ ਇਹੋ ਜਿਹੇ ਬਹੁਤ ਸਾਰੇ ਜਿੰਨੇ ਵੀ ਇਹੋ ਜਿਹੇ, ਡਾਊਰੀ ਹੈ, ਹਨਾ। ਡੌਰੀ ਅੱਜ ਦੇ ਸਮਾਜ ਦੇ ਵਿੱਚ ਜੇ ਤੁਸੀਂ ਦੇ ਰਹੇ ਹੋ ਤਾਂ ਤੁਸੀਂ ਵੀ ਉਨੇ ਹੀ ਕਸੂਰਵਾਰ ਹੋ ਨਾ, ਤੁਸੀਂ ਐਜੂਕੇਟਿਡ ਹੋ।
ਮੈਂ ਇੱਕ ਥੋੜ੍ਹੀ, ਤੁਸੀਂ ਇੱਕ ਕੇਸ ਦੀ ਗੱਲ ਕਰੀ ਹੈ ਡੋਮੈਸਟਿਕ ਵਾਇਲੈਂਸ ਵਾਲੇ ਦੀ, ਹਨਾ।
ਜੀ ਜੀ।
ਦੇਖੋ, ਜੇ ਮੀਡੀਆ 'ਚ ਕੋਈ ਗੱਲ ਹੁੰਦੀ ਆ ਤਾਂ ਮੈਂ ਉਹਦਾ ਖੁੱਲ੍ਹ ਕੇ ਲੈਂਦਾ ਹੁੰਦਾ ਵੀ ਹਰ ਬੰਦਾ ਇੱਕੋ ਜਿਹਾ ਨਹੀਂ।
ਜੀ।
ਤਾਂ ਇੱਕ ਕੇਸ ਮੇਰੇ ਸਾਹਮਣੇ ਦੀ ਗੱਲ ਆ ਵੀ ਮੇਰੇ ਕੁਛ ਦੋਸਤ ਆ ਵਕੀਲ, ਉਹਨਾਂ ਕੋਲੇ ਆਇਆ ਤੇ ਉਹ ਕਹਿੰਦੇ ਵੀ ਜੇ ਤੁਸੀਂ ਜਲਦੀ ਲੈਣਾ ਗਾ ਡਿਵੋਰਸ, ਉਹ ਕੁੜੀ ਨੂੰ ਕਹਿੰਦੇ, ਤਾਂ ਕਹਿੰਦੇ ਵੀ ਫਿਰ ਡੋਮੈਸਟਿਕ ਵਾਇਲੈਂਸ ਦਾ ਨਾਲ ਐਡ ਕਰ ਦਿਓ। ਇਹ ਵੀ ਇੱਕ ਸੱਚ ਆ ਕੌੜਾ ਵੀ ਡੋਮੈਸਟਿਕ ਵਾਇਲੈਂਸ, ਘਰੇਲੂ ਹਿੰਸਾ ਦਾ ਕਾਨੂੰਨ ਹੈ ਜਿਹੜਾ, ਉਹਨੂੰ ਬਹੁਤ ਵਾਰੀ ਇੱਕ ਟੂਲ ਦੇ ਤੌਰ ਤੇ ਉਹਦਾ ਗਲਤ ਪ੍ਰਯੋਗ ਵੀ ਕਰਿਆ ਜਾਂਦਾ ਸੁਸਾਇਟੀ 'ਚ।
ਸੱਚ ਹੈ ਜੀ। ਜੀ ਬਿਲਕੁਲ। ਡੋਮੈਸਟਿਕ ਵਾਇਲੈਂਸ ਨਹੀਂ, ਕਰੂਐਲਿਟੀ ਜਿਵੇਂ 498 ਜਿਹੜੀ ਲੱਗੀ ਹੈ, ਇਹਨੂੰ ਵੀ ਇੱਕ ਟੂਲ ਦੇ ਤੌਰ ਤੇ ਵਰਤਿਆ ਜਾਂਦਾ ਜਦੋਂ ਤੁਹਾਨੂੰ ਹੋਰ ਕੋਈ। ਹੁਣ ਇਹਦੇ 'ਚ ਕੁਛ ਕੁ ਚੀਜ਼ਾਂ, ਹੁਣ ਮੈਂ ਕਿਉਂ ਕਹਿੰਦੀ ਹਾਂ ਕਿ ਰਿਫਾਰਮ ਦੀ ਕਿਉਂ ਲੋੜ ਹੈ, ਇੱਕ ਬਾਈਗੈਮੀ ਹੈ ਜਿਹਨੂੰ ਪ੍ਰੂਵ ਕਰਨਾ ਬੜਾ ਮੁਸ਼ਕਿਲ ਹੈ, ਹਨਾ, ਕਿ ਕਿਸੇ ਨੇ ਹੋਰ ਵਿਆਹ ਕਰਾ ਲਿਆ, ਉਹਨੂੰ ਪ੍ਰੂਵ ਕਰਨਾ ਬੜਾ ਮੁਸ਼ਕਿਲ ਹੈ। ਅਡਲਟਰੀ ਹੈ, ਉਹਨੂੰ ਕਾਨੂੰਨ ਦੇ ਵਿੱਚ ਪ੍ਰੂਵ ਕਰਨਾ ਬੜਾ ਮੁਸ਼ਕਿਲ ਹੈ। ਹੁੰਦਾ ਹੈ ਰਿਐਲਿਟੀ 'ਚ ਉਹ ਹੋਇਆ ਹੈਗਾ, ਪਰ ਤੁਹਾਡੇ ਕੋਲੇ ਅਦਾਲਤ ਦੇ ਵਿੱਚ ਜਾ ਕੇ ਪ੍ਰੂਵ ਕਰਨ ਲਈ ਡਾਕੂਮੈਂਟਸ ਤੁਹਾਡੇ ਕੋਲ ਅਵੇਲੇਬਲ ਨਹੀਂ ਹੈ। ਤਾਂ ਇਨ that case ਕਰੂਐਲਿਟੀ ਇੱਕ ਐਡਾ ਸੌਖਾ ਟੂਲ ਹੈ ਜਿਹਨੂੰ ਤੁਸੀਂ ਵਰਤ ਸਕਦੇ ਹੋ ਵੀ ਮੈਨੂੰ ਮੈਂਟਲੀ ਟੌਰਚਰ ਕੀਤਾ ਗਿਆ। ਉਹਦੇ ਲਈ ਦੋ ਬੰਦੇ ਘਰ ਦੇ ਸੱਦ ਕੇ, ਆਂਢੀ ਗੁਆਂਢੀ ਸੱਦ ਕੇ ਕਹਿ ਦੇਣਾ ਕਿ ਮੈਨੂੰ ਹਾਂਜੀ ਮੈਂਟਲੀ ਟੌਰਚਰ ਕੀਤਾ ਗਿਆ, ਮੈਨੂੰ ਮਾਰਿਆ ਕੁੱਟਿਆ ਗਿਆ ਨਾ, ਉਹਦੇ 'ਚ ਤੁਹਾਨੂੰ ਬਹੁਤਾ ਕੁਝ ਸਾਬਿਤ ਨਹੀਂ ਕਰਨਾ ਪੈਂਦਾ। ਤਾਂ ਇਸ ਕਰਕੇ ਇਹ ਕੁਛ ਕੁ ਚੀਜ਼ਾਂ, ਡੋਮੈਸਟਿਕ ਵਾਇਲੈਂਸ ਹੋ ਗਈ, ਕਰੂਐਲਿਟੀ ਹੋ ਗਈ, ਇਹਨਾਂ ਨੂੰ ਨਾ ਟੂਲ ਦੇ ਤੌਰ ਤੇ ਵਰਤਿਆ ਜਾਂਦਾ। ਠੀਕ ਹੈ, ਇੱਕ ਇੱਕ ਚੀਜ਼ ਹੋਰ ਵੀ ਹੈ, ਜਾਂ ਡਾਊਰੀ ਵੀ ਹੈ, ਉਹਨੂੰ ਵੀ ਵਰਤਿਆ ਜਾਂਦਾ।
ਹੂੰ।
ਜਿਹੜੇ ਕੁਛ ਇਹੋ ਜਿਹੇ ਮੁਲਕ ਹੈ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ, ਮੇਰੇ ਕੋਲੇ ਕੁਛ ਕੁ ਸਾਲ ਪਹਿਲਾਂ ਦੀ ਗੱਲ ਹੈ, ਨਿਊਜ਼ੀਲੈਂਡ ਤੋਂ ਇੱਕ ਲੜਕੀ ਨੇ ਮੇਰੇ ਨਾਲ ਗੱਲ ਕੀਤੀ ਸੀ ਕਿ ਉਹਨੇ ਮੈਨੂੰ ਕਿਹਾ ਕਿ 70 ਲੱਖ ਰੁਪਇਆ ਸਾਡਾ ਮੈਰਿਜ ਤੇ ਲੱਗਿਆ, ਲੇਕਿਨ ਇੱਥੋਂ ਦੀ ਜਿਹੜੀ ਅਦਾਲਤ ਹੈ ਨਾ, ਉਹ ਕਹਿੰਦੇ ਤੁਸੀਂ ਪੈਸੇ ਦੇ ਜੋ ਵੀ ਹੈ ਤੁਹਾਡੇ, ਉਹ ਗਿਫਟ ਸੀ, ਮੈਰਿਜ ਦੇ ਵਿੱਚ ਇੱਕ ਗਿਫਟ ਸੀਗੇ ਜਿਹੜੇ ਤੁਸੀਂ ਆਪਸ 'ਚ ਐਕਸਚੇਂਜ ਕੀਤੇ ਆ, ਉਹਦਾ ਕੋਈ ਵਾਪਸੀ ਦਾ ਕੋਈ ਉਹ ਨਹੀਂ ਬਣਦਾ, ਹੈ ਨਾ।
ਅੱਛਾ।
ਤਾਂ ਮਤਲਬ ਉਹਨਾਂ ਅਦਾਲਤਾਂ ਲਈ ਇੱਕ ਡੈਫੀਨੇਸ਼ਨ ਹੀ ਡਿਫਰੈਂਟ ਹੈ ਤੇ ਸਾਡੇ ਮੁਲਕ ਦੇ ਵਿੱਚ ਡਾਊਰੀ ਵਰਗੀ ਇੱਕ ਇਹੋ ਜਿਹੀ ਖਤਰਨਾਕ ਚੀਜ਼ ਦਾ ਬੇਸ ਪਹਿਲਾਂ ਤੋਂ ਰਿਹਾ, ਜਿਹਨੂੰ ਅਸੀਂ ਹੁਣ ਲੈ ਕੇ ਹੀ ਚੱਲ ਪਏ ਹਾਂ, ਅੱਗੋਂ ਕਾਨੂੰਨ ਦੇ ਵਿੱਚ ਵੀ ਲੈ ਕੇ ਚੱਲ ਪਏ ਹਾਂ। ਇੱਕ ਤਾਂ ਉਹਨੇ ਜ਼ਰੂਰਤ ਸੀ, ਨੋ ਡਾਊਟ ਜ਼ਰੂਰਤ ਸੀ, ਜਦੋਂ ਕਿ ਇਹੋ ਜਿਹੀਆਂ ਬਹੁਤ ਭੈੜੀਆਂ ਚੀਜ਼ਾਂ ਸਾਡੇ ਮਤਲਬ ਸੰਸਥਾ ਦੇ ਵਿੱਚ, ਵਿਆਹ ਵਰਗੀ ਸੰਸਥਾ ਦੇ ਵਿੱਚ ਸਾਨੂੰ ਕਾਨੂੰਨ ਲੈ ਕੇ ਆਉਣੇ ਪਏ ਸੀ ਉਸ ਵੇਲੇ। ਲੇਕਿਨ ਹੁਣ ਮੈਨੂੰ ਲੱਗਦਾ ਕਿ ਜਦੋਂ ਕੁੜੀਆਂ ਵੀ ਪੜ੍ਹ ਲਿਖ ਗਈਆਂ, ਜਦੋਂ ਮੈਰਿਜਸ ਵੀ ਇੱਕ ਕੰਪੈਟੀਬਿਲਿਟੀ ਦੇ ਨਾਲ ਹੋ ਰਹੀਆਂ ਨੇ, ਇਨ that case ਸਾਨੂੰ ਥੋੜਾ ਜਿਹਾ ਇਹਦੇ ਬਾਰੇ ਸੋਚਣ ਦੀ ਲੋੜ ਹੈ, ਇਹਦੇ ਬਾਰੇ ਨਿਊ ਇਵਨ ਪ੍ਰੈਸੀਡੈਂਟ ਸੈੱਟ ਕਰਨ ਦੀ ਲੋੜ ਹੈ ਤਾਂ ਕਿ ਚੰਗੀਆਂ ਜੱਜਮੈਂਟਸ ਇਹਦੇ ਬਾਰੇ ਆਉਣ। ਮੋਰਓਵਰ ਕਾਨੂੰਨ ਤੋਂ ਹਟ ਕੇ ਵੀ ਇੱਕ ਸੁਸਾਇਟੀ ਦੇ ਤੌਰ ਤੇ ਵੀ, ਸੋਸ਼ਲ ਤੌਰ ਤੇ ਵੀ ਸਾਨੂੰ ਇੰਨੇ ਕੁ ਅਵੇਅਰ ਹੋਣ ਦੀ ਲੋੜ ਹੈ ਕਿ ਕੋਈ ਵੀ ਧਿਰ ਇੰਨੀ ਕੁ ਪੀੜਤ ਨਾ ਬਣਾ ਦਈਏ ਕਿ ਉਹਦੀ ਸ਼ਰਾਫਤ ਉਹਨੂੰ ਲੈ ਬੈਠੇ, ਹਨਾ, ਜਾਂ ਉਹਦਾ ਚੁੱਪ ਹੋਣਾ ਉਹਨੂੰ ਲੈ ਬੈਠੇ ਤੇ ਫਾਈਨਲੀ ਉਹ ਕੁੱਟ-ਕੁੱਟ ਕੇ ਫਾਈਨਲੀ ਉਹਨੂੰ ਸੁਸਾਈਡ ਤੱਕ ਕਰਨਾ ਪੈ ਜਾਵੇ, ਹਨਾ। ਇਹ ਬਹੁਤ ਜ਼ਿਆਦਾ ਇੱਕ ਮਤਲਬ ਇੱਕ ਟੈਰੀਫਿਕ ਗੱਲ ਹੈ ਮੈਨੂੰ ਲੱਗਦਾ, ਜਿਹੜੀ ਮਤਲਬ ਖਤਰਨਾਕ ਹੈ ਸਾਡੀ ਸੁਸਾਇਟੀ ਲਈ।
ਇੱਕ ਵਿਆਹਾਂ 'ਚ ਹੋਰ ਵੀ ਜਿਹੜੇ ਪੱਖ ਦੀ ਚਲੋ ਆਪਾਂ ਬੈਠੇ ਡਿਸਕਸ ਕਰ ਰਹੇ ਹਾਂ, ਮੈਂ ਇੱਕ ਦੋ ਕੇਸ ਦੇਖਿਆ ਜਿਨ੍ਹਾਂ ਦੇ ਵਿੱਚ ਕਾਰਨ ਕੋਈ ਹੋਰ ਸੀਗੇ। ਜਿਵੇਂ ਅਸੀਂ ਵਿਆਹਾਂ ਦੇ ਵਿੱਚ ਅਕਸਰ ਹੁੰਦਾ ਕਿ ਕਿਸੇ ਧਿਰ ਨੂੰ, ਉਹ ਮੁੰਡੇ ਨੂੰ ਵੀ ਹੋ ਸਕਦਾ ਕੁੜੀ ਨੂੰ ਵੀ, ਉਹਨੂੰ ਕੋਈ ਮਨੋਰੋਗ ਆ, ਉਹਨੂੰ ਕੋਈ ਵੀ ਕੋਈ OCD ਆ। ਹੁਣ ਇਹ ਬਹੁਤ ਬੇਸਿਕ ਜਿਹੀਆਂ ਚੀਜ਼ਾਂ ਹੁੰਦੀਆਂ ਬਾਈ, ਇੱਕ ਬੜਾ ਵੱਡੀ ਚੀਜ਼ ਨਹੀਂ। ਮੈਂ ਤਾਂ ਕਹਿਣਾ ਪਿਆ ਮੈਨੂੰ ਵੀ ਸਾਡੇ ਇੱਥੇ ਮਨੋਰੋਗ ਹੋਣਾ ਤੇ ਪਾਗਲ ਹੋਣਾ ਸੇਮ ਮੰਨ ਲਿਆ ਜਾਂਦਾ, ਹਨਾ।
ਸੇਮ ਮੰਨਦੇ ਹਾਂ ਅਸੀਂ, ਬਿਲਕੁਲ।
ਉਹਦੀ ਕੋਈ ਮਤਲਬ ਉਹਦਾ ਕੋਈ ਹੱਲ ਨਹੀਂ, ਉਹਦੇ ਲਈ ਮਤਲਬ ਥੋੜਾ ਵੱਧ ਸੋਚਣਾ ਪਊਗਾ ਤੁਹਾਨੂੰ। ਤਾਂ ਉੱਥੇ ਕੀ ਸੀਗਾ ਵੀ ਇੱਕ ਧਿਰ ਨੂੰ, ਮੇਰੇ ਕੋਲੇ ਇਹ ਮੁਕਤਸਰ ਏਰੀਏ ਦੀ ਘਟਨਾ ਹਨਾ, ਲੜਕੀ ਨੂੰ OCD ਸੀ, ਆਪਾਂ ਪਹਿਲਾਂ ਵੀ ਜਿਵੇਂ ਡਿਸਕਸ ਕਰਿਆ ਹੀ ਆ ਹਨਾ, ਤੇ ਉਹ ਹਰ ਚੀਜ਼ ਉਹਦੇ ਧੋਈ ਜਾਣੀ ਆ।
ਜੀ ਜੀ ਬਿਲਕੁਲ, ਹਾਂ।
ਉਹ ਮੁੰਡੇ ਨੇ ਆਪਦੇ ਸਹੁਰੀ ਗੱਲ ਕਰੀ ਜਦੋਂ ਕੁੜੀ ਦੇ ਪੇਕੇ, ਤੇ ਉਹ ਕਹਿੰਦੇ ਵੀ ਫਿਰ ਸਫਾਈ ਤਾਂ ਰੱਖਣੀ ਹੁੰਦੀ ਹੈ। ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਮਤਲਬ ਉਹਨਾਂ ਦੇ ਬੇਟੇ ਦੀ ਵੀ ਡੈਥ ਦਾ ਕਾਰਨ ਇੱਕ OCD ਹੀ ਉਹਨਾਂ ਦਾ ਉਹ ਬਣਿਆ ਵੀ ਹਨਾ, ਇੱਥੇ ਤੱਕ ਪਹੁੰਚ ਗਿਆ ਉਹਨਾਂ ਦੀ ਸਥਿਤੀ। ਤੇ ਬਾਅਦ 'ਚ ਉਹ ਹੁਣ ਮੁੰਡਾ ਡਿਪਰੈਸ਼ਨ 'ਚ ਆ, ਕੁੜੀ ਵੀ ਹੋ ਸਕਦੀ ਸੀ ਆਹੋ ਹਨਾ, ਕਿਸੇ ਨੂੰ ਐਂ ਪੁੱਛ ਕੇ ਥੋੜੀ ਇਹ ਹੋਣਾ OCD ਵੀ ਭਾਈ ਇਹਨੇ ਇਸ ਤਰ੍ਹਾਂ ਨੂੰ ਹੋ ਰਿਹਾ ਜਾਂ ਇਸ ਨੂੰ। ਪਰ ਮੈਨੂੰ ਲੱਗਦਾ ਇਹਦੇ ਲਈ ਜਿਹਦਾ ਵੀ ਜਵਾਕ ਆ, ਚਾਹੇ ਮੁੰਡੇ ਵਾਲੇ ਪਾਸੇ ਆ ਜਾਂ ਕੁੜੀ ਵਾਲੇ ਪਾਸੇ, ਆਸੇ ਪਾਸੇ ਵਾਲਿਆਂ ਨੂੰ ਘੱਟੋ ਘੱਟ ਕਹਿਣਾ ਤਾਂ ਚਾਹੀਦਾ ਵੀ ਭਾਈ ਇੱਕ ਬੇਸਿਕ ਜੀ ਕਾਉਂਸਲਿੰਗ ਲੈ ਲਓ ਇਹਦੀ, ਤੁਸੀਂ ਕਿਉਂ ਸਾਰੀਆਂ ਚੀਜ਼ਾਂ ਨੂੰ ਖਰਾਬ ਕਰਨ ਤੇ ਲੱਗੇ ਆ। ਫੇਰ ਸਾਡੀਆਂ ਧਾਰਨਾਵਾਂ ਪੱਕੀਆਂ ਵੀ ਅਸੀਂ ਮੁੰਡੇ ਨੂੰ ਤਾਂ ਮਤਲਬ ਇੱਕ ਬੰਦਾ ਜੇ ਉਹ ਘਰੇ ਪਿਸ ਰਿਹਾ ਉਹਦੇ ਵਿਆਹ 'ਚ, ਕੋਈ ਮੁੰਡਾ ਹਨਾ, ਕੋਈ ਉਹ ਪੀੜਤ ਆ, ਤੁਸੀਂ ਯਕੀਨ ਕਰ ਸਕਦੇ ਹੋ ਵੀ ਉਹ ਸੁਸਾਇਟੀ 'ਚ ਵੀ ਕਿਸੇ ਕੋਲ ਗੱਲ ਨਹੀਂ ਕਰ ਸਕਦਾ ਮੁੰਡਾ ਵੀ ਮੇਰੇ ਤੇ ਜ਼ੁਲਮ ਹੋ ਰਿਹਾ।
ਇਹ ਉਸ ਤੋਂ ਵੀ ਵੱਡਾ ਜ਼ੁਲਮ ਹੈ। ਤੁਸੀਂ ਇਹ ਦੇਖੋ ਕਿ ਇੱਕ ਬੰਦਾ ਜਿਹੜਾ ਬਰਦਾਸ਼ਤ ਕਰ ਰਿਹਾ, ਜਿਹੜਾ ਹਰ ਗੱਲ ਸਹਿ ਰਿਹਾ, ਉਹਦੇ ਕੋਲ ਇੱਕ ਵੀ ਇਨਸਾਨ, ਉਹਦੇ ਪਰਿਵਾਰ ਨੂੰ ਇਨਕਲੂਡ ਕਰਕੇ ਉਹਦੇ ਕੋਲ ਇੱਕ ਵੀ ਇਨਸਾਨ ਇਹੋ ਜਿਹਾ ਨਹੀਂ ਜਿਹਦੇ ਕੋਲ ਕਿ ਉਹ ਆਪਦੇ ਤਕਲੀਫ, ਆਪਦਾ ਦਰਦ ਦੱਸ ਸਕੇ ਨਾ।
ਹੂੰ
ਇਹ ਉਸ ਤੋਂ ਵੀ ਖਤਰਨਾਕ ਗੱਲ ਹੈ। ਹੁਣ ਇਹ ਇੱਕ OCD ਦੀ ਜਿਵੇਂ ਤੁਸੀਂ ਐਗਜ਼ਾਮਪਲ ਦਿੱਤੀ, ਇਹੋ ਜਿਹੀਆਂ ਬੜੀਆਂ ਸਾਰੀਆਂ ਐਗਜ਼ਾਮਪਲ ਨੇ ਰੂਟੀਨ ਦੇ ਕੰਮ ਦੇ ਚੱਲਦੇ ਆ। ਕੋਈ ਬੰਦਾ ਓਵਰ ਸੈਂਸਿਟਿਵ ਹੈ, ਉਹਨੂੰ ਛੋਟੀ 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 ਗੱਲ ਵੀ ਪਿੰਚ ਕਰਦੀ ਹੈ, ਪਤਾ ਨਹੀਂ ਉਹਦੇ ਪਾਸਟ 'ਚ ਇਹੋ ਜਿਹਾ ਕੀ ਕੁਝ ਉਹਨੇ ਅੰਦਰ ਦੱਬਿਆ ਹੋਇਆ ਹਨਾ, ਜਿਹਦੇ ਵਿੱਚ ਹੋਰ ਐਡੀਸ਼ਨ ਹੋਈ ਜਾਂਦੀ ਹੈ, ਹੋਈ ਜਾਂਦੀ ਹੈ, ਹੋਈ ਜਾਂਦੀ ਹੈ।
ਹੂੰ
ਇੱਕ ਟਾਈਮ ਤੇ ਜਾ ਕੇ ਉਹਦੇ ਕੋਲੇ ਕੋਈ ਹੱਲ ਹੀ ਨਹੀਂ ਬਚਦਾ, ਉਹਨੂੰ ਐਂ ਲੱਗਦਾ ਯਾਰ ਜ਼ਿੰਦਗੀ ਖਤਮ ਕਰਦਾ, ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਜ਼ਿੰਦਗੀ ਖਤਮ ਕਰਤੀ ਜਾਵੇ, ਹਨਾ।
ਹਾਂ
ਔਰ ਮੈਨੂੰ ਐਂ ਲੱਗਦਾ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹ ਜਿਹੜੀ ਹੈ ਕਮਜ਼ੋਰ ਦਿਲ ਲੋਕ ਕਰਦੇ ਆ ਜਾਂ ਸੁਸਾਈਡ, ਪਰ ਮੈਨੂੰ ਪਰਸਨਲੀ ਐਵੇਂ ਲੱਗਦਾ ਕਿ ਸੁਸਾਈਡ ਕਰਨ ਲਈ ਵੀ ਬਹੁਤ ਵੱਡੇ ਜਿਗਰੇ ਦੀ ਲੋੜ ਹੈ। ਸੁਸਾਈਡ ਕਰਨਾ ਇੰਨਾ ਸੌਖਾ ਨਹੀਂ, ਆਪਣੀ ਜ਼ਿੰਦਗੀ ਨੂੰ ਖਤਮ ਕਰ ਦੇਣਾ, ਕਿਉਂਕਿ ਤੁਸੀਂ ਮਰ ਜਾਣਾ ਹੈ, ਤੁਹਾਡੇ ਤੋਂ ਮਗਰੋਂ ਪਤਾ ਨਹੀਂ ਕਿਹਨੇ ਪੀੜਤ ਹੋਣਾ, ਕਿਹਨੇ ਨਹੀਂ, ਤੁਹਾਡੇ ਕਰਕੇ ਤੁਹਾਡੀ ਫੈਮਿਲੀ ਸਫਰ ਕਰਦੀ ਹੈ, ਨਹੀਂ ਕਰਦੀ, ਲੇਕਿਨ ਤੁਸੀਂ ਖਤਮ ਹੋ, ਉਸ ਤੋਂ ਅੱਗੇ ਤੁਹਾਡੇ ਲਈ ਕੁਛ ਨਹੀਂ ਹੈ, ਹਨਾ। ਤਾਂ ਜਿਹੜੀ ਇਹ ਕਾਉਂਸਲਿੰਗ ਸੈਸ਼ਨਸ ਨੇ ਨਾ, ਇਹ ਮੈਨੂੰ ਲੱਗਦਾ ਹਜੇ ਅਸੀਂ ਇੰਨਾ ਉਸ ਲੈਵਲ ਤੱਕ ਇੰਟਰੋਡਿਊਸ ਵੀ ਨਹੀਂ ਕਰ ਸਕੇ। ਕੁਛ ਕੁ ਚੰਗੇ ਸਕੂਲਾਂ ਦੇ ਵਿੱਚ ਕਾਉਂਸਲਰਸ ਬਿਠਾਏ ਗਏ ਨੇ, ਪਰ ਮੈਨੂੰ ਨਹੀਂ ਲੱਗਦਾ ਉਹ ਇੰਨਾ ਸੀਰੀਅਸ ਲੈਂਦੇ ਆ। ਮੇਰੀ ਕੋਈ ਫਰੈਂਡ ਸੀ, ਉਹਨਾਂ ਦੇ ਬੇਟੇ ਨੂੰ ਪ੍ਰੋਬਲਮ ਸੀ ਤੇ ਉਹ ਕਾਉਂਸਲਰ ਨੂੰ ਸਕੂਲ ਦੇ ਵਿੱਚ ਕਾਉਂਸਲਰ ਨੂੰ ਕਾਉਂਸਲਿੰਗ ਲਈ ਕਿਹਾ ਗਿਆ ਨਾ। ਉਹ ਚਲੋ ਉਹ ਇੰਨੀ ਐਜੂਕੇਟਡ ਨਹੀਂ ਸੀ, ਉਹ ਮੈਨੂੰ ਲੈ ਗਈ, ਮੈਂ ਨਾਲ ਚਲੀ ਗਈ। ਜਦੋਂ ਮੈਂ ਕਾਉਂਸਲਰ ਨਾਲ ਗੱਲ ਕੀਤੀ ਉਹ ਬੱਚੇ ਦੇ ਬਾਬਤ, ਅਰੇ ਕੁਛ ਨਹੀਂ, ਕੁਛ ਨਹੀਂ, ਇਹ ਸਭ ਘਰੋਂ ਮੇਂ ਹੋਤਾ ਹੈ। ਮਤਲਬ ਕਿ ਜਦੋਂ ਕਾਉਂਸਲਰ ਇਹ ਗੱਲ ਕਹਿ ਰਿਹਾ ਕਿ ਇਹ ਸਭ ਘਰਾਂ 'ਚ ਹੁੰਦਾ, ਇਹਨੂੰ ਬੜਾ ਸੀਰੀਅਸ ਲੈਣ ਦੀ ਲੋੜ ਨਹੀਂ, ਤਾਂ ਉਹ ਹੋਰ ਵੀ ਸੀਰੀਅਸ ਲੈਣ ਦੀ ਲੋੜ ਹੈ।
ਕਾਉਂਸਲਰ ਨੂੰ ਵੀ ਕਾਉਂਸਲਿੰਗ ਦੀ ਲੋੜ ਹੈ ਇੱਥੇ।
ਕਾਉਂਸਲਰ ਨੂੰ ਵੀ ਕਾਉਂਸਲਿੰਗ ਦੀ ਲੋੜ ਹੈ, ਹਨਾ।
ਹਾਂ।
ਮਤਲਬ ਅਸੀਂ ਉਸ ਚੀਜ਼ ਨੂੰ ਐਕਚੁਅਲੀ ਪ੍ਰੋਪਰਲੀ ਇੰਟਰੋਡਿਊਸ ਹੀ ਨਹੀਂ ਕਰ ਸਕੇ। ਜਿਹੜੀ ਚੀਜ਼ ਕਿ ਇਸ ਵੇਲੇ ਸਾਡੇ ਲਈ ਵੱਡਾ ਮੁੱਦਾ ਹੋਣਾ ਚਾਹੀਦਾ ਸੀ, ਅਸੀਂ ਉਹਨੂੰ ਸਮਝਾ ਹੀ ਨਹੀਂ ਸਕੇ ਲੋਕਾਂ ਨੂੰ ਜਾਂ ਆਪਦੇ ਪਰਿਵਾਰਾਂ 'ਚ ਵੀ ਸਮਝਾ ਨਹੀਂ ਸਕੇ। ਸਾਨੂੰ ਐਂ ਲੱਗਦਾ ਵੀ ਇਹ ਤਾਂ ਪਾਗਲਾਂ ਵਾਲੇ ਡਾਕਟਰ ਕੋਲ ਜਾਂਦੇ ਆ, ਹਨਾ। ਮਤਲਬ ਮੈਰਿਜ ਕਾਉਂਸਲਿੰਗਸ ਦੀ ਕਿੰਨੀ ਲੋੜ ਹੈ, ਈਵਨ ਪਰਸਨਲ ਕਾਉਂਸਲਿੰਗਸ ਦੀ ਵੀ ਬਹੁਤ ਲੋੜ ਹੈ।
ਬਿਲਕੁਲ ਲੋੜ ਆ।
ਸਾਡਾ ਜਿਹੜੀ ਫਰਸਟ੍ਰੇਸ਼ਨ ਹੈ ਨਾ ਸਾਡੀ, ਹੁਣ ਤੁਸੀਂ ਸੋਸ਼ਲ ਮੀਡੀਆ ਤੇ ਦੇਖੋ ਜਾਂ ਈਵਨ ਆਪਣੇ ਆਲੇ ਦੁਆਲੇ ਵੀ ਦੇਖੋ, ਉਹ ਬੰਦਾ ਫਰਸਟ੍ਰੇਸ਼ਨ ਦਾ ਭਰਿਆ, ਉਹ ਆਪਣੀ ਚਿੜ ਜੀ ਨਾ ਦੂਜੀਆਂ ਗੱਲਾਂ ਤੇ ਕੱਢੀ ਜਾਂਦਾ, ਬਿਨਾਂ ਮਤਲਬ ਦੀਆਂ ਗੱਲਾਂ ਤੇ ਕੱਢੀ ਜਾਂਦਾ। ਬੇਸਿਕਲੀ ਤਾਂ ਲੋੜ ਤਾਂ ਇਹ ਆ ਵੀ ਉਹ ਬੰਦੇ ਨੂੰ ਸੁਣਿਆ ਜਾਵੇ, ਹਨਾ, ਉਹਦੇ ਅੰਦਰ ਕੀ ਤਕਲੀਫ ਹੈ, ਉਹ ਕਿਸ ਹੱਦ ਤੱਕ ਅੰਦਰ ਤੱਕ ਭਰਿਆ ਹੋਇਆ, ਉਹਨੂੰ ਸੁਣ ਲਿਆ ਜਾਵੇ। ਹੋ ਸਕਦਾ ਓਨੇ 'ਚ ਹੀ ਸਾਰੀ ਮਸਲੇ ਦਾ ਹੱਲ ਨਿਕਲ ਜਾਵੇ। ਉਹ ਜਦੋਂ ਉਹਨੂੰ ਬਿਲਕੁਲ ਇਕੱਲਾ ਛੱਡ ਦਿੱਤਾ ਜਾਂਦਾ ਆਪਦੀਆਂ ਤਕਲੀਫਾਂ ਨਾਲ, ਆਪਦੇ ਦਰਦਾਂ ਨਾਲ, ਤਾਂ ਉਹਦੇ ਕੋਲੇ ਕੋਈ ਆਪਸ਼ਨ ਨਹੀਂ ਬਚਦੀ। ਫਿਰ ਵਿਚਾਰਾ ਜਾਂ ਉਹ ਆਪ ਸੁਸਾਈਡ ਕਰਦਾ ਜਾਂ ਇੰਨਾ ਕੁ ਫਰਸਟ੍ਰੇਟ। ਈਵਨ ਮੇਰੇ ਕੋਲ ਤਾਂ ਇੱਕ ਐਗਜ਼ਾਮਪਲ ਹੈ, ਮੇਰੇ ਨੋਨ ਸੀ, ਮੇਰੀ ਰਿਲੇਟਿਵ ਹੀ ਸੀਗੇ, ਮੇਰੇ ਨੋਨ ਸੀ, ਉਹ ਹਸਬੈਂਡ ਵਾਈਫ ਦੀ ਲੜਾਈ ਸੀ ਤੇ ਉਹਨੇ ਕਿਹਾ ਵੀ ਤੂੰ ਮੈਨੂੰ ਤੰਗ ਨਾ ਕਰ, ਆਪਦੀ ਵਾਈਫ ਨੂੰ ਕਿਹਾ ਮੈਨੂੰ ਤੰਗ ਨਾ ਕਰ, ਮੈਂ ਖੁਦਕੁਸ਼ੀ ਕਰ ਲੂੰ। ਅੱਗੋਂ ਉਹਨੇ ਐਰੋਗੈਂਟ ਵੇ ਨਾਲ ਉਹਨੂੰ ਕਿਹਾ, ਕਹਿੰਦੀ ਜਿਹਨੇ ਖੁਦਕੁਸ਼ੀ ਕਰਨੀ ਹੁੰਦੀ ਹੈ ਨਾ, ਉਹ ਦੱਸਦਾ ਨਹੀਂ ਹੁੰਦਾ।
ਉਹ ਦੱਸਦਾ ਨਹੀਂ।
ਉਹਨੇ ਬਾਈਕ ਚੱਕਿਆ, ਜਾ ਕੇ ਟ੍ਰੇਨ ਦੇ ਥੱਲੇ ਸਿਰ ਦੇ ਕੇ ਬੰਦਾ ਖਤਮ ਹੋ ਗਿਆ, ਹਨਾ। ਮਤਲਬ ਕਈ ਵਾਰੀ ਸਾਡੀ ਛੋਟੀ ਜਿਹੀ ਵਰਡਿੰਗ ਜਿਹਨੂੰ ਅਸੀਂ ਇੰਨੀ ਸੀਰੀਅਸ ਲੈ ਕੇ ਕਹਿੰਦੇ ਨਹੀਂ ਨਾ, ਉਹ ਅਗਲੇ ਦੇ ਧੁਰ ਅੰਦਰ ਤੱਕ ਲੱਗ ਰਹੀ ਹੁੰਦੀ ਹੈ। ਥੋੜ੍ਹਾ ਸਾਨੂੰ ਵੀ ਸੈਂਸਿਟਿਵ ਹੋਣ ਦੀ ਲੋੜ ਹੈ, ਥੋੜ੍ਹਾ ਦੂਜੇ ਨੂੰ ਵੀ ਸਮਝਣ ਦੀ ਲੋੜ ਹੈ, ਥੋੜ੍ਹਾ ਸੁਸਾਇਟੀ ਨੂੰ ਵੀ ਸਮਝਣ ਦੀ ਲੋੜ ਹੈ। ਸਾਨੂੰ ਥੋੜ੍ਹਾ ਥੋੜ੍ਹਾ ਫਰਾਖ ਦਿਲ ਹੋਣਾ ਪੈਣਾ ਇਹੋ ਜਿਹੇ ਮਸਲਿਆਂ 'ਤੇ, ਅਦਰਵਾਈਜ਼ ਇਹ ਬਹੁਤ ਗੰਭੀਰ ਮਸਲਾ ਬਣਦਾ ਜਾ ਰਿਹਾ। ਬਾਕੀ ਜਿਵੇਂ ਤੁਸੀਂ ਮੂਵਮੈਂਟ ਦੀ ਗੱਲ ਕੀਤੀ ਕਿ ਇੱਕ ਮੂਵਮੈਂਟ ਜਦੋਂ ਅਸੀਂ ਚਲਾਉਂਦੇ ਹਾਂ, ਜਿਵੇਂ ਕਿ ਆਪਾਂ ਫੈਮਿਨਿਜ਼ਮ ਦੀ ਗੱਲ ਕਰਦੇ ਰਹੇ ਹਾਂ, ਹਮੇਸ਼ਾ ਤੋਂ ਕਰਦੇ ਰਹੇ, ਹੁਣ ਵੀ ਕਰਦੀ ਹਾਂ ਮੈਂ।
ਤਾਂ ਉਹਦੇ ਵਿੱਚ ਅਸੀਂ ਮੇਲ ਦੀ ਗੱਲ ਆਲਮੋਸਟ ਇੰਨੀ ਕੁ ਕੀਤੀ ਹੈ ਕਿ ਬਰਾਬਰ ਹੋਣਾ ਚਾਹੀਦਾ ਹੈ, ਹਨਾ, ਜਾਂ ਇੰਨੀ ਕੁ ਕੀਤੀ ਹੈ ਕਿ ਉਹਨੂੰ ਵੀ ਰੋਣ ਦਾ ਹੱਕ ਹੈ, ਜਾਂ ਅਸੀਂ ਇੰਨੀ ਕੁ ਕੀਤੀ ਹੈ ਕਿ ਜਿੰਨਾ ਕੁ ਉਹਨੂੰ ਸੁਣਿਆ ਜਾਣਾ ਚਾਹੀਦਾ ਹੈ, ਹਨਾ। ਲੇਕਿਨ ਅਸੀਂ ਉਸ ਲੈਵਲ ਤੱਕ ਦੋਨੋਂ ਧਿਰਾਂ ਨੂੰ ਬਰਾਬਰ ਨਾਪ ਕੇ ਰੱਖ ਨਹੀਂ ਸਕੇ, ਈਵਨ ਫੈਮਿਨਿਜ਼ਮ ਦੇ ਕਨਸੈਪਟ 'ਚ ਜਿੰਨਾ ਕਿ ਰੱਖਿਆ ਜਾਣਾ ਚਾਹੀਦਾ ਸੀ। ਸ਼ਾਇਦ ਉਹ ਵੀ ਇੱਕ ਡਰਾਬੈਕ ਹੈ ਜਿਹਦੇ ਕਰਕੇ ਕਿ ਅੱਜ ਇੰਨਾ ਬੁਰੇ ਸਾਡੇ ਕੋਲੇ ਡਾਟਾਜ਼ ਆ ਰਹੇ ਨੇ, ਜਿਹੜੇ ਹੋਰ ਵੀ ਸੋਚਣ ਨੂੰ ਮਜਬੂਰ ਕਰਦੇ ਨੇ।
ਇੱਕ ਜਨਰੇਸ਼ਨ ਜਿਹੜੀ ਮਤਲਬ ਮੈਂ ਤੁਹਾਡਾ ਤਾਂ ਪਤਾ ਨਹੀਂ, ਮੈਂ ਤਾਂ ਮੈਥੋਂ ਗਾਂਹ ਵਾਲੀ ਜਿਵੇਂ ਜੈਨ ਜ਼ੀ ਆ, ਹਨਾ, ਅਸੀਂ ਵਾਈ ਵਾਲੇ ਆ, ਤੇ ਉੱਥੇ ਹੁਣ ਗਾਂਹ ਹੋਰ ਵੀ ਆ ਗਏ, ਅਲਫਾ ਵਾਲੇ ਆ ਗਏ ਤਾਂ ਹੋਰ ਆ ਗਏ, ਹਨਾ।
ਆ ਗਏ, ਯੈਸ, ਹਾਂ।
ਹੁਣ ਉਹਨਾਂ 'ਚ ਕੀ ਆ, ਜਿਵੇਂ ਜੈਨ ਜ਼ੀ ਆ ਜਿਹੜੇ ਆ ਸਾਡੇ ਤੋਂ ਗਾਂਹ ਵਾਲੇ ਆ, ਉਹ ਉਹਨਾਂ ਦਾ ਵਿਆਹ 'ਚ ਯਕੀਨ ਘੱਟ ਰਿਹਾ ਦਿਨੋਂ ਦਿਨ, ਹਨਾ ਹਨਾ।
ਖਤਮ, ਯੈਸ, ਬਿਲਕੁਲ।
ਤੇ ਔਰ ਮਤਲਬ ਜਿਹੜੇ ਸੋਸ਼ਲ ਸਟਰਕਚਰ 'ਚ ਅਸੀਂ ਰਹਿੰਦੇ ਆ, ਜੇ ਜੇ ਸਮਾਜ 'ਚ ਅਸੀਂ ਰਹਿੰਦੇ ਆ, ਉਹ 'ਚ ਵਿਆਹ ਵੀ ਇੱਕ ਅਹਿਮ ਕੜੀ ਹੈਗੀ ਆ ਜਿਹੜੀਆਂ ਬਹੁਤ ਚੀਜ਼ਾਂ ਨੂੰ ਜੋੜ ਕੇ ਰੱਖਦੇ ਆ, ਠੀਕ ਆ। ਤੇ ਉਹ ਹੁਣ ਪਰ ਜਦੋਂ ਉਹ ਇਹੋ ਜਿਹੇ ਕੇਸ ਆਉਂਦੇ ਆ, ਮੇਰੇ ਨਾਲ ਆਪ ਆਉਂਦੇ ਨਾ, ਮੈਂ ਆਪਦੇ ਕਿਸੇ ਛੋਟੇ ਭਰਾ ਨੂੰ ਕਦੇ ਸਮਝਾਉਣਾ ਹੁੰਦਾ, ਕਦੇ ਕਿਸੇ ਕਲੀਗ ਨੂੰ ਸਮਝਾਉਣਾ ਹੁੰਦਾ ਇਹ ਗੱਲਾਂ, ਹਨਾ, ਜਿਹੜਾ ਕੈਮਰੇ ਪਿੱਛੇ ਖੜ੍ਹਿਆ, ਇਹ ਜੇ ਨਵੇਂ ਜਵਾਕਾਂ ਨੂੰ ਸਮਝਾਉਣਾ ਹੁੰਦਾ ਵੀ ਨਹੀਂ ਨਹੀਂ ਵਿਆਹ ਜ਼ਰੂਰੀ ਹੁੰਦਾ। ਉਹ ਜਦੋਂ ਇਹੋ ਜਿਹੇ ਕੇਸ ਦੇਖਦੇ ਆ ਵੱਧ, ਉਹ ਇਹ ਜਨਰੇਸ਼ਨ ਕਿਸੇ ਵੀ ਟੌਕਸਿਕ ਰਿਲੇਸ਼ਨ 'ਚ ਜਾਣਾ ਨਹੀਂ ਚਾਹੁੰਦੀ।
ਨਹੀਂ ਚਾਹੁੰਦੀ।
ਇਹ ਕਹਿੰਦੇ ਵੀ ਇਹ ਤੋਂ ਅਸੀਂ ਬਿਨਾਂ ਚੰਗੇ ਆ।
ਐਗਜ਼ੈਕਟ, ਬਿਲਕੁਲ।
ਤਾਂ ਉਹਦਾ ਹੱਲ ਕੀ ਆ ਵੀ ਕਿਵੇਂ ਅਸੀਂ ਉੱਥੇ ਉਹਦੇ ਲਈ ਤਿਆਰ ਹੋਵਾਂਗੇ? ਕਿਉਂਕਿ ਮੈਨੂੰ ਲੱਗਦਾ ਕਿ ਇਹ ਵੀ ਇੱਕ ਸੋਸ਼ਲ ਡਿਜ਼ਾਸਟਰ ਪੈਦਾ ਕਰੂਗੀ ਇੱਕ ਚੀਜ਼ ਵੀ, ਜੇਕਰ ਸਾਡੀ ਗਾਂਹ ਵਾਲੀ ਪੀੜ੍ਹੀ ਕਹੇ ਵੀ ਨਹੀਂ ਜੀ ਅਸੀਂ ਕਿਸੇ ਵੀ ਵਿਆਹ 'ਚ ਨਾ ਜਾਣਾ ਨਹੀਂ, ਮਤਲਬ ਕਿਸੇ ਤਰ੍ਹਾਂ ਦੀ ਕਮਿਟਮੈਂਟ ਹੀ ਨਹੀਂ ਚਾਹੁੰਦੇ ਜ਼ਿੰਦਗੀ 'ਚ। ਇਹ ਇੱਕ ਦਿੱਕਤ ਆ ਮੈਨੂੰ ਲੱਗਦਾ, ਹਨਾ। ਤਾਂ ਅਸੀਂ ਉਹਨੂੰ ਬਰਾਬਰਤਾ 'ਚ ਕਿਵੇਂ ਲਿਆਵਾਂਗੇ ਚੀਜ਼ਾਂ 'ਚ? ਕੋਈ ਜੇ ਐਂ ਰਹੀਆਂ ਤਾਂ ਮੈਨੂੰ ਤਾਂ ਲੱਗਦਾ ਵੀ ਗਾਂਹ ਵਾਲਾ ਕੰਮ ਜ਼ਿਆਦਾ ਔਖਾ ਹੋਣਾ।
ਨਵਰੀਤ, ਇਹ ਨਾ ਵੈਸਟ ਦਾ ਕਨਸੈਪਟ ਹੈ ਬੇਸਿਕਲੀ।
ਹਾਂ।
ਇਹ ਵੈਸਟ ਦੇ ਵਿੱਚੋਂ ਅਸੀਂ ਹੌਲੀ ਹੌਲੀ, ਦੇਖੋ ਵਕਤ ਨੇ ਨਾ ਬਦਲਣਾ ਹੈ, ਅਸੀਂ ਚਾਹੀਏ ਜਾਂ ਨਾ ਚਾਹੀਏ, ਉਹ ਸਾਡੀ ਪ੍ਰੋਬਲਮ ਹੈ, ਹਨਾ, ਵਕਤ ਨੇ ਬਦਲਣਾ ਹੀ ਹੈ। ਕੁਛ ਕੁ ਚੀਜ਼ਾਂ, ਕੁਛ ਕੁ ਇੰਸਟੀਟਿਊਸ਼ਨ ਐ ਬਣੇ ਸੀ ਜਦੋਂ ਉਹਨਾਂ ਦੀ ਲੋੜ ਸੀ। ਜਿਵੇਂ ਅਵਾਰਾ ਫਿਰਦੇ ਇੱਕ ਜਗ੍ਹਾ ਕਾਲੋਨੀ ਬਣਾਈ, ਇਕੱਠੇ ਰਹੇ, ਉਹਨਾਂ ਨੂੰ ਲੱਗਿਆ ਕਿ ਨਹੀਂ ਹੁਣ ਫਿਰ ਪ੍ਰਾਪਰਟੀ ਦੀ ਡਿਵੀਜ਼ਨ ਹੋਣੀ ਸੀ, ਫਿਰ ਉਹਨਾਂ ਨੂੰ ਲੱਗਿਆ ਕਿ ਮੈਰਿਜਸ ਜ਼ਰੂਰੀ ਹੈ, ਉੱਥੋਂ ਚੱਲਿਆ ਮੈਰਿਜਸ ਦਾ ਕਨਸੈਪਟ, ਐਵੇਂ ਚੱਲਿਆ ਸੀ। ਉਹ ਹੌਲੀ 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 ਅਸੀਂ ਉਸ ਚੀਜ਼ ਨੂੰ ਇਸ ਹੱਦ ਤੱਕ ਲਿਆ ਕੇ ਖੜਾ ਕਰ ਦਿੱਤਾ ਅੱਜ ਦੀ ਡੇਟ ਦੇ ਵਿੱਚ। ਤੁਹਾਡੀ 100% ਗੱਲ ਸਹੀ ਹੈ। ਜੇ ਮੈਂ ਆਪਦੇ ਬੱਚਿਆਂ ਨਾਲ ਵੀ ਦੋ ਘੜੀ ਬੈਠ ਕੇ ਗੱਲ ਕਰਦੀ ਹਾਂ, ਉਹਨਾਂ ਨੂੰ ਵੀ ਐਂ ਲੱਗਦਾ ਕਿ ਮੈਰਿਜਸ ਅਸੀਂ ਆਲੇ ਦੁਆਲੇ ਕੋਈ ਵੀ ਸਕਸੈਸਫੁਲ ਨਹੀਂ ਦੇਖ ਰਹੇ, ਕੋਈ ਰਿਲੇਸ਼ਨ ਸਕਸੈਸਫੁਲ ਨਹੀਂ ਦੇਖ ਰਹੇ। ਸਾਨੂੰ ਐਂ ਲੱਗਦਾ ਵੀ ਇਹਦੇ ਤੋਂ ਤਾਂ ਪਾਸੇ ਹੀ ਜਿੰਨੀ ਦੇਰ ਰਿਹਾ ਜਾ ਸਕਦਾ ਉਹ ਸਿਆਣੀ ਗੱਲ ਹੈ ਨਾ। ਉਹਨਾਂ ਨੂੰ ਐਂ ਲੱਗਦਾ ਕਿ ਘੱਟੋ ਘੱਟ ਜੇ ਅਸੀਂ ਲਿਵ ਇਨ ਵਰਗੇ ਰਿਲੇਸ਼ਨਸ਼ਿਪ 'ਚ ਰਹਿੰਦੇ ਹਾਂ, ਅਸੀਂ ਇੱਕ ਦੂਜੇ ਤੋਂ ਅਲੱਗ ਹੋ ਜਾਂਗੇ, ਸਾਡੀ ਨਹੀਂ ਬਣੂਗੀ, ਅਲੱਗ ਹੋ ਜਾਂਗੇ।
ਘੱਟੋ ਘੱਟ ਇੰਨੇ ਖਤਰਨਾਕ ਡਾਊਰੀ ਵਰਗੇ ਜਾਂ ਕਰੂਐਲਿਟੀ ਵਰਗੇ ਚਾਰਜੇਸ ਤਾਂ ਸਾਡੇ ਤੇ ਨਹੀਂ ਲੱਗਣਗੇ। ਔਰ ਫਿਰ ਇੱਕ ਦੇਖੋ, ਉਹ ਕੱਲਾ ਬੰਦਾ ਸਫਰ ਨਹੀਂ ਕਰਦਾ, ਪੂਰੀ ਫੈਮਿਲੀ ਦਾ ਨਾਮ ਆਉਂਦਾ ਡੀਵੀ ਐਕਟ ਦੇ ਵਿੱਚ, 498 ਦੇ ਵਿੱਚ। ਉਹ ਸਾਰੇ ਟੱਬਰ ਨੂੰ ਜ਼ਮਾਨਤਾਂ ਕਰਾਉਣੀਆਂ ਪੈਂਦੀਆਂ ਨੇ, ਹਨਾ, 498 ਦੇ ਮਤਲਬ ਉਹ ਜਿਹੜੀਆਂ
ਮਹਾ ਸੌਰੀ, ਮੈਂ ਤਾਂ ਰੋਕ ਰਿਹਾ, ਮੇਰੇ ਕੁਦਰਤੀ ਕਈ ਵਾਰੀ ਸਵਾਲ ਤੁਸੀਂ ਸੋਚ ਕੇ ਆਏ ਹੁੰਦੇ ਹੋ ਪਰ ਉਹ ਨਿਕਲ ਜਾਂਦੇ ਆ। ਮੈਂ ਆਏ ਤੇ ਗੱਲ ਤੇ ਹੀ ਆਉਣਾ ਸੀ ਵੀ ਐਂਡ ਤੇ ਵੀ ਹੁਣ ਬਹੁਤ ਸਾਰੇ ਕੇਸ ਆ, ਮੈਨੂੰ ਐਕਟ ਨਹੀਂ ਪ੍ਰੋਪਰ ਪਤਾ ਜਿਹਦੇ ਤੁਸੀਂ ਗੱਲ ਕਰ ਰਹੇ ਹੋ, ਬਹੁਤ ਸਾਰੇ ਕੇਸ ਆਏ ਹੁੰਦੇ ਆ, ਸ਼ਰੇਆਮ ਪਤਾ ਲੱਗ ਰਿਹਾ ਕਿ ਝੂਠਾ,
ਯੈਸ,
ਫੇਰ ਉਹਦੇ ਘਰ ਦੇ ਵੀ ਇਨਵੋਲਵ ਕਰੇ ਜਾਂਦੇ ਆ। ਮੈਂ ਇੱਕ ਕੇਸ ਦੀ, ਕਿਉਂਕਿ ਇਹ ਚੀਜ਼ਾਂ ਆਸੇ-ਪਾਸੇ ਭੈਣੇ ਹੁੰਦੀਆਂ ਹੀ ਇੰਨੀਆਂ ਹਨਾ, ਇੱਕ ਕੇਸ ਦੇ ਵਿੱਚ ਉਹਦੀਆਂ ਭੈਣਾਂ ਤੱਕ ਦੇ ਮੁੰਡੇ ਦੇ ਨਾਲ ਖਾਤੇ
ਹੁੰਦੀਆਂ ਹੀ, ਯੈਸ, ਤਕਰੀਬਨ ਹੁੰਦਾ ਐਵੇਂ,
ਹਨਾ, ਮਤਲਬ ਜਿਹੜੀਆਂ ਕਿਤੇ ਹੋਰ ਵਿਆਹੀਆਂ ਵੀ ਆ, ਉਹਨਾਂ ਦੀ ਆਪਦੀ ਇੱਕ ਲਾਈਫ ਆ। ਇਹ ਤਾਂ ਫਿਰ ਮਿਸਯੂਜ਼ ਵੀ ਸ਼ਬਦ ਇਹਦੇ ਲਈ ਤਾਂ ਮੇਰੀ ਨਜ਼ਰ 'ਚ ਤਾਂ ਥੋੜਾ, ਇਹ ਤਾਂ ਜਮਾਂ ਹੀ ਸਰੇਆਮ ਧੱਕਾ ਵੀ ਬਸ ਵੀ ਹੁਣ ਜੇ ਠੀਕ ਆ ਕਿਸੇ ਦੇ ਪੁਰਾਣੀ ਪੀੜ੍ਹੀ 'ਚੋਂ ਕਿਸੇ ਨੇ ਕਦੇ ਕੋਈ ਧੱਕਾ ਕਰਿਆ ਹੋਊਗਾ ਤਾਂ ਅਸੀਂ ਪੋਤਿਆਂ ਤੱਕ ਨੂੰ ਲਿਆ ਕੇ ਆਏ
ਕਰ ਰਹੀ ਹੈ। ਨਹੀਂ, ਸਹੀ ਹੈ, ਐਵੇਂ ਹੀ ਹੋ ਰਿਹਾ ਬਹੁਤ ਜਗ੍ਹਾ ਤੇ ਹੈ। ਤਕਰੀਬਨ ਹਰ ਕੇਸ ਜਿੱਥੇ 498 ਲੱਗੀ ਹੈ ਨਾ, ਇਵਨ ਵਿਆਹੀ ਹੋਈ ਕੁੜੀ, ਉਹਦੇ ਹਸਬੈਂਡ ਦਾ ਨਾਮ, ਹਨਾ, ਦਰਾਣੀਆਂ, ਜਠਾਣੀਆਂ, ਸੱਸ ਸਹੁਰਾ, ਸਾਰੇ ਟੱਬਰ ਦਾ ਨਾਮ ਹੁੰਦਾ ਉਹਦੇ 'ਚ। ਉਹ ਫਿਰ ਸਾਰਾ ਟੱਬਰ ਵਿਚਾਰਾ ਜ਼ਮਾਨਤਾਂ ਕਰਾਉਂਦਾ ਫਿਰਦਾ। ਉਹਦੇ ਨਾਲੋਂ ਬੱਚਿਆਂ ਨੂੰ ਲੱਗਦਾ ਕਿ it's better to avoid the relationship like marriage, ਹਨਾ।
ਬਿਲਕੁਲ।
ਉਹਨਾਂ ਨੂੰ ਐਂ ਲੱਗਦਾ ਵੀ ਇਹਦੇ ਨਾਲੋਂ ਅਸੀਂ ਲਿਵ ਇਨ ਰਿਲੇਸ਼ਨਸ਼ਿਪ 'ਚ ਰਹੀਏ, ਠੀਕ ਹੈ। ਉਹਨੂੰ ਵੀ ਇੱਕ ਸੁਸਾਇਟੀ ਸਟੇਟਸ ਦੇਣ ਲੱਗ ਗਈ ਹੈ। ਹੁਣ ਇੱਕ ਚੀਜ਼ ਹੋਰ ਦੇਖੋ ਜਿਹੜੀ ਮਜ਼ੇਦਾਰ ਹੈ ਕਿ ਜਿਹੜੀਆਂ ਚੀਜ਼ਾਂ ਸਾਨੂੰ ਐਂ ਲੱਗਦੀਆਂ ਪਾਪ ਵਰਗੀਆਂ ਲੱਗਦੀਆਂ ਸੀ, ਸਾਡੀ ਜਨਰੇਸ਼ਨ ਤਾਂ ਖੈਰ ਇਹਦੇ ਬਾਰੇ ਸੋਚ ਵੀ ਨਹੀਂ ਸੀ ਸਕਦੀ ਜਦੋਂ, ਹਨਾ, ਹੁਣ ਉਹ ਉਸ ਚੀਜ਼ ਨੂੰ ਸੁਸਾਇਟੀ ਅਸੈਪਟ ਕਰ ਰਹੀ ਹੈ। ਸੁਸਾਇਟੀ ਨੇ ਵੀ ਮੰਨਣਾ ਸ਼ੁਰੂ ਕਰਤਾ। ਮੈਟਰੋ ਸਿਟੀਜ਼ ਦੇ ਵਿੱਚ ਤਾਂ ਰਹਿਣ ਲੱਗ ਗਏ ਲੋਕ ਉਵੇਂ। ਇਹ ਵੈਸਟ ਦਾ ਕਨਸੈਪਟ ਸੀ, ਸਾਡੀ ਸੁਸਾਇਟੀ ਨੇ ਉਹਨੂੰ ਅਸੈਪਟ ਕਰਨਾ ਸ਼ੁਰੂ ਕਰਤਾ। ਹੁਣ ਇਹਦੇ ਪ੍ਰੋਸ ਐਂਡ ਕੌਨਸ ਕੀ ਨੇ, ਉਹ ਫਿਊਚਰ ਦੱਸੂਗਾ, ਹਨਾ। ਉਹ ਹਜੇ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਸਮੇਂ ਦੇ ਗਰਭ 'ਚੋਂ ਚੀਜ਼ਾਂ ਨੇ, ਹਜੇ ਸਾਨੂੰ ਉਹਦੇ ਬਾਰੇ ਅਸੀਂ ਸਟੇਟਮੈਂਟ ਪਾਸ ਨਹੀਂ ਕਰ ਸਕਦੇ ਵੀ ਹਰ ਚੀਜ਼ ਦੇ ਪ੍ਰੋਸ ਐਂਡ ਕੌਨਸ ਤਾਂ ਹੁੰਦੇ ਹੀ ਹੈ, ਮਾੜਾ ਜਾਂ ਚੰਗਾ ਕੀ ਪੱਖ ਰਿਹਾ ਉਹ ਸਮੇਂ ਨੇ ਦੱਸਣਾ ਸਾਨੂੰ। ਲੇਕਿਨ ਇੱਕ ਇੰਸਟੀਟਿਊਸ਼ਨ ਦਾ ਖਤਮ ਹੋਣਾ ਨਾ ਹੁਣ ਨਹੀਂ, 20 ਸਾਲਾਂ ਨੂੰ, 30 ਸਾਲਾਂ ਨੂੰ ਆਲਮੋਸਟ ਤੈਅ ਵਰਗਾ ਹੀ ਹੈ, ਜਿਹੜੇ ਹਾਲਾਤ ਅਸੀਂ ਬਣਾਤੇ ਆ। ਔਰ ਉਹਦੇ ਲਈ ਜ਼ਿੰਮੇਵਾਰ ਸਾਡੀਆਂ ਪੀੜ੍ਹੀਆਂ ਨੇ, ਅਸੀਂ ਪੀੜ੍ਹੀਆਂ ਆ ਉਹਦੇ ਲਈ ਜ਼ਿੰਮੇਵਾਰ, ਔਰ ਇਹ ਜ਼ਿੰਮੇਵਾਰੀ ਸਾਨੂੰ ਕਬੂਲਣੀ ਹੀ ਪੈਣੀ ਹੈ। ਅਸੀਂ ਲੁੱਕ ਕੇ ਕਬੂਲੀਏ, ਸ਼ਰੇਆਮ ਕਬੂਲੀਏ, ਇਸ ਦੇ ਜ਼ਿੰਮੇਵਾਰ ਅਸੀਂ ਹਾਂ।
ਬਹੁਤ ਬਹੁਤ ਧੰਨਵਾਦ ਭੈਣੇ ਗੱਲਬਾਤ ਕਰਨ ਦੇ ਲਈ।
ਸ਼ੁਕਰੀਆ ਨਵੀਨ।
ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਾਈ। ਥੋੜ੍ਹੀ ਗੱਲਬਾਤ ਤਾਂ ਸੋਚਣ ਵਾਲੀ ਆ, ਜੇ ਸੋਚੋਗੇ ਤਾਂ ਹੀ ਦੇਖਿਓ, ਤੇ ਜੇ ਦੇਖ ਲਿਆ ਫਿਰ ਸੋਚ ਲਿਓ ਥੋੜ੍ਹਾ ਜਿਹਾ ਇਹਨਾਂ ਮੁੱਦਿਆਂ ਤੇ। ਗੱਲ ਕਰਨੀ ਬਹੁਤ ਜ਼ਰੂਰੀ ਹੁੰਦੀ ਆ, ਬਹੁਤ ਸਾਰੀਆਂ ਗੱਲਾਂ ਅਸੀਂ ਊਂ ਹੀ ਛੱਡ ਦਿੰਦੇ ਹਾਂ, ਨਹੀਂ ਇੱਥੇ ਸੁਸਾਇਟੀ ਦੇ ਵਿੱਚ ਸਮਾਜ 'ਚ ਰਹਿਣਾ ਤਾਂ ਸੋਚਣਾ ਬਿਲਕੁਲ ਬਣਦਾ ਸਾਡਾ। ਧੰਨਵਾਦ।